ਇੱਕ ਕਿੱਲੇ ਦੇ ਵਿੱਚ ਤੁਹਾਨੂੰ ਦੱਸ ਦਿੰਦਾ ਮੈਂ, 10 ਤੋਂ 12,000 ਬੂਟਾ ਲੱਗ ਜਾਂਦਾ।
ਇੱਕ ਕਿੱਲੇ ਦੇ ਵਿੱਚ, ਹਾਂ, ਇੱਕ ਕਿੱਲੇ ਦੇ ਵਿੱਚ 10 ਤੋਂ 12,000 ਬੂਟਾ ਲੱਗਦਾ ਤੇ ਉਹ 5 ਤੋਂ 7 ਕੁਇੰਟਲ ਜਿਹੜਾ ਫੁੱਲ ਨਿਕਲਦਾ ਜੇ ਸਹੀ।
ਹਾਂਜੀ। ਨਹੀਂ ਨਹੀਂ, ਉਹ 5 ਤੋਂ 7 ਕੁਇੰਟਲ ਸਿਰਫ ਇੱਕ ਤੜਾਈ ਦੀ ਗੱਲ ਕਰ ਰਹੇ ਹਾਂ, ਟੋਟਲ ਤਾਂ ਵੱਧ ਹੈ।
ਹਾਂ, ਅੱਛਾ, ਇੱਕ ਤੜਾਈ ਦੇ ਵਿੱਚ 5 ਤੋਂ 7 ਕੁਇੰਟਲ ਮਿਲ ਜਾਂਦਾ,
ਹਾਂਜੀ ਹਾਂਜੀ ਹਾਂਜੀ, 40 ਤੋਂ 50 ਦੇ ਵਿੱਚ ਐਵਰੇਜ ਹੋ ਜਾਂਦੀ ਹੈ ਕੁਆਂਟਲ।
40 ਤੋਂ 50 ਕਿਲੋ ਕੁਇੰਟਲ ਹੋ ਜਾਂਦਾ।
ਹਾਂਜੀ,
ਸਹੀ ਗੱਲ ਇਹ ਪੁੱਛਾਂ, ਲੋਕਾਂ ਨੇ ਮੈਨੂੰ ਇਹ ਗੱਲ ਕਹੀ ਹੈ, ਕਹਿੰਦੇ ਫਾਇਦਾ ਹੈ ਜਾਂ ਨਹੀਂ ਹੈ, ਤੁਸੀਂ ਮੈਨੂੰ ਦੱਸੋ।
ਬਿਲਕੁਲ ਫਾਇਦਾ ਹੈਗਾ ਜੀ।
ਕਹਿੰਦੇ ਮੰਡੀਕਰਨ ਦੇ ਵਿੱਚ ਔਖਾ ਹੋ ਜਾਂਦਾ ਫਿਰ।
ਉਹ ਬਿਲਕੁਲ ਔਖਾ ਜੀ, ਉਹਦੇ ਲਈ ਮਾਰਕੀਟ ਬਣਾਉਣੀ ਪੈਂਦੀ ਹੈ, ਮਾਰਕੀਟ ਨੂੰ ਟਾਈਮ ਲੱਗਦਾ।
ਹਾਂ ਹਾਂ,
ਅਤੇ ਦੂਜੀ ਗੱਲ ਇਹ ਆ ਵੀ ਜੇ ਜਿਹੜਾ ਹਰਿਆਣਾ ਹੈ, ਹਰਿਆਣੇ 'ਚ ਮੰਡੀ ਹੈਗੀ ਇੱਕ, ਪੰਜਾਬ 'ਚ ਕੋਈ ਮੰਡੀ ਨਹੀਂ, ਇੱਕ ਜਾਂ ਦੋ ਹੋ ਸਕਦੀਆਂ ਨੇ, ਪਰ ਹਰਿਆਣੇ 'ਚ ਆਪਣੇ ਨਾਲ ਬਿਲਕੁਲ ਸ਼ਾਹਬਾਦ ਮੰਡੀ ਆ, ਉੱਥੋਂ ਫੁੱਲ ਮੰਡੀ 'ਚ ਇਕੱਠਾ ਹੋ ਕੇ ਉੱਥੋਂ ਸਾਰੇ ਪੰਜਾਬ ਜਾਂ all over North India supply ਹੋ ਜਾਂਦਾ।
ਹੂੰ, ਅੱਛਾ, ਹਰਿਆਣੇ 'ਚ ਮੰਡੀ ਹੈਗੀ ਆ
ਦਿੱਲੀ ਮੰਡੀ ਹੈ, ਯੂਪੀ 'ਚ ਮੰਡੀ ਹੈਗੀਆਂ ਨੇ, ਰਾਜਸਥਾਨ 'ਚ ਮੰਡੀ ਹੈਗੀ ਹੈ।
ਤੇ ਬਾਈ ਫਿਰ ਲੈਣ ਵਾਸਤੇ?
ਉਹ ਜੇ ਸਹੀ ਤਰੀਕੇ ਨਾਲ ਤੁਹਾਡਾ ਸਹੀ ਮੈਨੇਜ ਫਸਲ ਹੋਵੇ ਤਾਂ, ਜਿਵੇਂ ਐਤਕੀ ਆਹ ਫਸਲ ਬਹੁਤ ਵਧੀਆ ਐਤਕੀ ਜਾਫਰੀ ਦੀ, ਇਹ ਪੂਰਾ ਪ੍ਰੋਪਰ ਝਾੜ ਦੇ ਰਹੀ ਹੈ।
ਹਾਂ, ਹੂੰ, ਹੁਣ ਜਿਵੇਂ ਆ ਮੈਂ ਚਿੱਟਾ ਫੁੱਲ ਵੇਖ ਰਿਹਾ ਹੈ ਪਿੱਛੇ ਤੁਸੀਂ, ਇਹ ਕਿਹੜਾ ਫੁੱਲ ਹੋਇਆ ਜੀ?
ਇਹਨੂੰ ਇਹ ਗੁਲਟਾ ਕਹਿੰਦੇ ਨੇ, ਚਿੱਟਾ ਗੇਂਦਾ ਵੀ ਕਹਿ ਦਿੰਦੇ ਨੇ ਇਹਨੂੰ। ਇਹਦੀ ਇੱਕੋ ਟਾਈਮ ਹੁੰਦਾ ਸਾਲ ਦੇ ਵਿੱਚ।
ਗੋਲਡਨ।
ਖਾਸੀਅਤ ਇਹ ਹੈ ਵੀ ਵਾਈਟ ਹੈ ਇਹ, ਅਤੇ ਇਹਦਾ ਮਾੜਾ ਮੋਟਾ ਕਈ ਵਾਰ ਜਦੋਂ ਟਾਈਮ ਹੁੰਦਾ ਰੇਟ ਵੱਧ ਮਿਲ ਜਾਂਦਾ।
ਹੂੰ,
ਜਦੋਂ ਹੁਣ ਹੋਰ ਅਗਲੇ ਮਹੀਨੇ ਵਾਈਟ ਚੱਲਣਾ ਬਹੁਤ ਜ਼ਿਆਦਾ, ਫਿਰ ਇਹ ਨੋਰਮਲ 'ਚ ਆ ਜਾਂਦਾ।
ਅਗਲੇ ਮਹੀਨੇ ਮਤਲਬ ਵਾਈਟ ਚੱਲਣਾ, ਉਹ ਕਿਉਂ?
ਇਹ ਟਾਈਮ ਇਹਦਾ ਹੋਣਾ, ਹੁਣ ਇਹਦਾ ਵਾਈਟ ਚੱਲਣਾ।
ਅੱਛਾ,
ਹੁਣ ਜਦੋਂ ਮੈਂ ਲਾਇਆ ਸੀਗੇ, ਮੈਂ ਪੁੱਛ ਕੇ ਲਾਇਆ, ਕਹਿੰਦੇ 10 ਤੋਂ 15 ਸਾਲ ਦੇ ਵਿੱਚ ਤੁਸੀਂ ਇਹ ਤੋਂ ਫੁੱਲ ਲੈ ਸਕਦੇ ਹੋ ਇੱਕ ਵਾਰ ਲਗਾ ਕੇ।
ਹੂੰ, ਇੱਕ ਵਾਰ ਲਾ ਕੇ ਇੱਕ ਬੂਟੇ ਨੂੰ ਤੇ 15 ਸਾਲ ਤੁਸੀਂ ਫੁੱਲ ਲੈ ਸਕਦੇ ਹੋ।
ਹਾਂਜੀ, ਜਾਣੀ 10 ਤੋਂ 15 ਸਾਲ ਕਹਿੰਦੇ।
10 ਤੋਂ 15 ਸਾਲ ਕਿਧਰੇ ਨਹੀਂ ਗਿਆ।
ਹਾਂ, ਜੇ ਤੁਹਾਨੂੰ ਬਾਅਦ 'ਚ ਪ੍ਰੋਬਲਮ ਹੋਊਗੀ ਫਿਰ ਉਸ ਟਾਈਮ ਬਾਅਦ ਨਵਾਂ ਲਾਉਣਾ, ਜਦ ਤੱਕ ਇੱਕੋ ਫਸਲ ਰਹਿਣੀ ਇੱਕੋ ਜਗ੍ਹਾ ਹੀ।
ਇਹਨਾਂ ਨੂੰ ਲਾਏ ਨੂੰ ਕਿੰਨਾ ਟਾਈਮ ਹੋ ਗਿਆ ਫਿਰ?
ਇਹਨੂੰ ਵੀ 4 ਕੁ ਸਾਲ ਹੋ ਗਏ ਜੀ, ਜਦ ਹੀ ਮੈਂ ਪਹਿਲੇ ਸਾਲ ਇਹ ਸ਼ੁਰੂ ਕਰਿਆ ਸੀ, ਜਿਹਦੇ ਨਾਲ ਇਹ ਸ਼ੁਰੂ ਕਰ ਲਏ ਸੀਗੇ। ਕੁਛ ਕਿਸਾਨ ਇਹਨੂੰ ਫੁੱਲਾਂ ਦੀ ਖੇਤੀ ਨੂੰ ਅਪਣਾ ਸਕਦੇ ਨੇ, ਕਾਫੀ ਲੋੜ ਆ ਪੰਜਾਬ ਦੇ ਵਿੱਚ, ਕਿਉਂਕਿ ਬਾਹਰੋਂ ਹੀ ਫੁੱਲ ਆਉਂਦਾ ਪੰਜਾਬ 'ਚ ਬਹੁਤ ਜ਼ਿਆਦਾ।
ਜੇ ਆਪਾਂ ਕਹੀਏ ਕਿ ਐਕਸਟਰਾ ਮਨੀ ਕਮਾਉਣ ਵਾਸਤੇ, ਐਕਸਟਰਾ ਪੈਸਾ ਕਮਾਉਣ ਵਾਸਤੇ ਇਹ ਚੀਜ਼ ਹੈ।
ਹਾਂਜੀ ਹਾਂਜੀ ਹਾਂਜੀ, ਹਾਂ ਜੀ। ਛੋਟੇ ਜ਼ਿਮੀਂਦਾਰ ਨੇ ਜਿਵੇਂ ਸਬਜ਼ੀਆਂ ਲਾਉਂਦੇ ਨੇ, ਉਹ ਫੁੱਲਾਂ ਦਾ ਵੀ ਨਾਲ ਕੰਮ ਕਰ ਸਕਦੇ ਨੇ।
ਹੂੰ,
ਡੇਲੀ ਦੀ ਇਨਕਮ ਹੈ ਇਹਦੇ ਵਿੱਚ, ਡੇਲੀ ਦੀ ਇਨਕਮ ਹੈ।
ਡੇਲੀ ਦੀ ਇਨਕਮ, ਡੇਲੀ ਦਾ ਕਿੰਨਾ ਫੁੱਲ ਲੱਗਦਾ ਪਿਆ ਤੁਹਾਡਾ ਹੁਣ?
ਇਸ ਟਾਈਮ ਜਾਣੀ 1 ਕੁਆਂਟਲ ਤੋਂ ਲੈ ਕੇ ਅਸੀਂ 2 ਕੁਆਂਟਲ ਦੇ ਵਿੱਚ ਤੋੜ ਲੈਂਦੇ ਡੇਲੀ। ਖਾਧਾ ਵੀ ਜਾਂਦਾ ਇਹ, ਇਹਦਾ ਸ਼ਰਬਤ ਵੀ ਬਣਦਾ, ਇਹ ਸਾਰਾ ਇਹਦੇ ਵਿੱਚ ਖੁਸ਼ਬੂ ਬਹੁਤ ਜ਼ਿਆਦਾ ਹੈ।
ਅੱਛਾ, ਖੁਸ਼ਬੂ ਵੀ ਬਹੁਤ ਜ਼ਿਆਦਾ, ਤੇ ਇਹ ਵੀ ਲੱਗੀ ਜਾਂਦਾ ਨਾਲ ਨਾਲ, ਜਿਵੇਂ ਗੈਂਦਾ ਜਾਂਦਾ ਪਿਆ, ਖੜਦਾ ਨਹੀਂ ਹੈਗਾ,
ਹਾਂ, ਜਿਹੜਾ ਹੈ। ਹਾਂ ਹਾਂਜੀ, ਹਾਂ ਹਾਂ, ਪੱਕਾ ਪੱਕੇ ਡੇਲੀ, ਇਹ ਡੇਲੀ ਇੱਕ ਵਾਰ ਤਾਂ ਡੇਲੀ ਚੱਲੀ ਜਾਣਾ, ਡੇਲੀ ਤੋੜਦਾ ਇਹ ਤਾਂ, ਕਦੇ ਘੱਟ ਕਦੇ ਵੱਧ।
ਡੇਢੀ ਚਲੀ ਜਾਣਾ।
ਜਿੱਦਾਂ ਹੁਣ ਅਗਲਾ ਮਹੀਨਾ ਆ ਰਿਹਾ ਮਾਰਚ, ਅਪ੍ਰੈਲ, ਮਈ, ਉਹਦੇ ਵਿੱਚ ਤਾਂ ਤੁਸੀਂ ਉਰੇ ਖੜੇਗੇ ਹੋ, ਤੁਹਾਨੂੰ ਇਹ ਗੁਲਾਬੀ ਓ ਗੁਲਾਬੀ ਲੱਗੂਗਾ।
ਹੂੰ,
ਤੁਸੀਂ ਇੱਕ ਡੇਢ ਮਹੀਨੇ ਬਾਅਦ ਆਇਓ, ਮਹੀਨੇ ਬਾਅਦ ਆਇਓ, ਤੁਹਾਨੂੰ ਐਂ ਲੱਗੂਗਾ ਜਿਵੇਂ ਗੁਲਾਬ ਦੇ ਫੁੱਲ ਵਿਛਾਏ ਹੁੰਦੇ ਨੇ।
ਹਾਂ,
ਆਪਣੇ ਤਾਂ ਹੁਣ ਪੱਕੇ ਕਸਟਮਰ ਬਣੇ ਹੋਏ ਨੇ ਦੁਕਾਨਾਂ ਵਾਲੇ, ਜਾਂ ਜਿਵੇਂ ਹੁਣ ਤੁਸੀਂ ਦੱਸਿਆ ਵੀ ਲੋਕਲ ਜਿਹੜੇ ਜਦੋਂ ਲੋੜ ਹੁੰਦੀ ਹੈ ਕਿਸੇ ਨੂੰ ਵਿਆਹ ਸ਼ਾਦੀ ਲਈ ਡੈਕੋਰੇਸ਼ਨ, ਜਾਂ ਕਿਸੇ ਨੇ ਮਤਲਬ ਗੁਰਪੁਰਬ ਲਈ, ਉਹ ਸਿੱਧੇ ਵੀ ਲੈ ਜਾਂਦੇ ਨੇ ਸਾਤੋਂ।
ਹੂੰ,
ਇਹਦਾ ਜਿਹੜਾ ਬਾਕੀ ਬਚ ਜਾਂਦਾ ਸੁੱਕਣ ਤੋਂ ਬਾਅਦ, ਉਹ ਵਿੱਚ ਵਾਹ ਬੂ ਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ, ਉਸ ਤੋਂ ਬਾਅਦ ਫਿਰ ਵੱਟਾਂ ਪਾ ਦੇ, ਨੋਰਮਲ ਵੱਟਾਂ ਪਾ ਕੇ ਲੱਗ ਜਾਂਦੇ ਆ।
ਹਾਂ, ਨਾਰਮਲ ਬੱਟਾ ਪਾ ਕੇ ਸ਼ੁਰੂ ਹੋ ਜਾਂਦਾ।
ਉਹ ਵਿੱਚੇ ਸਾਰਾ ਕੁਝ ਵਿੱਚੇ ਵਾਹ ਦੇਣਾ, ਇਹ ਜੋ ਵੀ ਬਚ ਗਿਆ ਜਦੋਂ ਅਸੀਂ ਸੁੱਕਣ ਟਾਈਮ ਆ ਗਿਆ ਵਿੱਚੇ ਵਾਹ ਦੇਣਾ।
ਹਾਂ, ਫਿਰ ਖਾਦ ਕਿਹੜੀ ਯੂਜ਼ ਕਰਦੇ ਹੋ ਤੁਸੀਂ? ਕਿ
ਖਾਦ ਦੇਸੀ ਖਾਦ ਵੀ ਪਾਉਂਦੇ ਆ, ਰੂੜੀ ਕਹਿ ਦਿੰਦੇ ਜਿਹਨੂੰ, ਰੂੜੀ ਆਪਾਂ ਪਾ ਦਈਦੀ ਆ ਹਰ ਸਾਲ ਜਾਂ 2 ਸਾਲ ਬਾਅਦ ਤਕਰੀਬਨ ਪਾਉਂਦੇ ਆ ਖੇਤਾਂ 'ਚ।
ਦੇਸੀ ਖਾਦ?
ਜਿਹੜੀ ਨਵੀਂ ਖੇਤੀ ਕਰਨੀ ਆ, ਆਪਦੀ ਖੇਤੀ ਛੱਡ ਕੇ ਜਿਗਰੇ ਦਾ ਕੰਮ ਆ, ਅਤੇ ਜਿਗਰਾ ਤਾਂ ਫਿਰ ਕਿਸੇ ਕਿਸੇ 'ਚ ਹੁੰਦਾ, ਉਹ ਫਿਰ ਕੱਢਿਆ ਜੀ।
ਹਾਂ, ਫਿਰ ਤੁਸੀਂ ਜਿਗਰਾ ਕੱਢਿਆ ਉਹ ਹੈ।
ਹਾਂਜੀ, ਕੋਈ ਵੀ ਖੇਤੀ ਕਰਨੀ, ਹੁਣ ਮੈਂ ਦੇਖੋ ਮੈਂ 1 ਕਿੱਲਾ ਪਿਆਜ਼ਾਂ ਦਾ ਵੀ ਲਾਉਂਦਾ, ਮੈਂ ਸਾਰੀ ਖੇਤੀ ਕਰਦਾ ਮਿਕਸ ਹੀ।
ਅੱਛਾ, ਕਿੱਲਾ ਪਿਆਜ਼ਾਂ ਦਾ ਵੀ ਲੱਗਿਆ ਹੋਇਆ ਉਹ।
ਹਾਂਜੀ ਹਾਂਜੀ, ਅਤੇ ਆਲੂ ਵੀ ਲਾਉਂਦੇ ਆ, ਜਿਹੜੀ ਫਸਲ ਦਾ ਟਾਈਮ ਹੁੰਦਾ, ਮਤਲਬ ਹਰ ਚੀਜ਼ ਕੋਈ ਨਾ ਕੋਈ।
ਕੋਸ਼ਿਸ਼ ਕਰੀ ਦੀ ਹੈ।
ਹਾਂਜੀ ਹਾਂਜੀ,
ਬਾਈ ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਮਾਰਕੀਟਿੰਗ ਕਰਨ ਦੇ ਵਿੱਚ ਕਿਸਾਨ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦਾ?
ਬਹੁਤ ਪਿੱਛੇ ਜੀ, ਉਗਾ ਲੂਗਾ ਮਾਰਕੀਟ 'ਚ ਕੁਛ ਨਹੀਂ ਪਤਾ ਜੀ।
ਫਸਲ ਉਗਾ ਲੂਗਾ ਉਹ, ਪਰ ਵੇਚਣ ਕਿੱਧਰ ਜਾਣਾ ਇਹ ਨਹੀਂ ਪਤਾ ਲੱਗਦਾ। ਲੱਗਦਾ ਕਿ ਕੋਈ ਸੂਝਵਾਨਾਂ ਦੀ ਲੋੜ ਪੈ ਜਾਂਦੀ ਹੈ ਕਿਤੇ ਨਾ ਕਿਤੇ।
ਫਰਕ ਪੈ ਰਿਹਾ ਜੀ ਦਿਨੋਂ ਦਿਨ, ਹੁਣ ਪੜ੍ਹੇ ਲਿਖੇ ਆ ਰਹੇ ਆ ਹੋਰ, ਅਸੀਂ ਵੀ ਕੁਛ ਸਾਤੋਂ ਵੀ ਹੁਣ ਜ਼ਿਆਦਾ ਨਵੀਂ ਜਨਰੇਸ਼ਨ ਬਹੁਤ ਜ਼ਿਆਦਾ ਪੜ੍ਹ ਰਹੀ ਆ, ਕਿਉਂਕਿ ਪੜ੍ਹਾਈਆਂ ਇਸ ਤਰ੍ਹਾਂ ਦੀਆਂ ਹੋ ਗਈਆਂ।
ਹੂੰ
ਪਹਿਲਾਂ ਤਾਂ ਸਿਰਫ ਸਿੰਪਲ ਪੜ੍ਹਾਈ ਹੁੰਦੀ ਸੀ, ਹੁਣ ਤਾਂ ਬੱਚੇ ਬਹੁਤ ਜ਼ਿਆਦਾ ਉਸ ਤਰ੍ਹਾਂ ਦੀ ਪੜ੍ਹਾਈ ਪੜ੍ਹ ਰਹੇ ਜਿਹਨਾਂ ਨੂੰ ਪਤਾ ਲੱਗ ਜਾਂਦਾ ਮਾਰਕੀਟਿੰਗ ਕੀ ਹੈ, ਅਤੇ ਉਸ ਤਰ੍ਹਾਂ ਨਾਲ ਫਰਕ ਪੈ ਰਿਹਾ ਦਿਨੋਂ ਦਿਨ।
ਹੂੰ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅਸੀਂ ਪਿਛਲੇ 2 ਮਹੀਨੇ ਪਹਿਲਾਂ ਇੱਕ ਵੀਡੀਓ ਕਰੀ ਜਿਹਦੇ ਵਿੱਚ ਅਸੀਂ ਕਿਸਾਨ ਨੂੰ ਫਸਲੀ ਚੱਕਰ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ। ਅਸੀਂ ਇੱਕ ਐਸੀ ਫਸਲ ਲੈ ਕੇ ਆਂਦੀ, ਫੁੱਲਾਂ ਦੀ ਖੇਤੀ। ਫੁੱਲਾਂ ਦੀ ਖੇਤੀ ਦੇ ਵਿੱਚ ਸਾਨੂੰ ਵੱਡੇ ਬੜੇ ਸਵਾਲ ਮਿਲੇ, ਉਹ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਲਖਵੀਰ ਜੀ ਸਾਡੇ ਨਾਲ ਨੇ, ਸਵਾਗਤ ਕਰਦੇ ਹਾਂ ਸਰ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਰਹਿਮਤ TV ਦਾ ਸਾਡੇ ਦੁਬਾਰਾ ਖੇਤਾਂ 'ਚ ਦੁਬਾਰਾ ਪਹੁੰਚਣ 'ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸਰ। ਸਰ ਗੱਲ ਇੱਦਾਂ ਆ ਜਾਂਦੀ ਹੈ, ਲੋਕਾਂ ਨੇ ਨਾ ਵੀਡੀਓ ਦੇਖੀ, ਬੜਾ ਪਿਆਰ ਕੀਤਾ, ਸਵਾਲ ਲੈ ਕੇ ਆਇਆ ਮੈਂ ਕੁਝ ਉਹਨਾਂ ਦੇ ਸੀਗੇ ਜਿਹੜੇ ਉਹ ਕਹਿ ਰਹੇ ਸੀ ਕਿ ਜਿਵੇਂ ਸਭ ਤੋਂ ਅਹਿਮ ਸਵਾਲ ਜਿਹੜਾ ਬਾਰ-ਬਾਰ ਪੁੱਛਿਆ ਗਿਆ ਕਿ ਜਿਹੜਾ ਫੁੱਲ ਹੈ, ਹੁਣ ਆ ਇੱਕ ਗੇਂਦੇ ਦਾ ਫੁੱਲ ਆਪਾਂ ਜਦੋਂ ਆਏ ਸੀ ਉਦੋਂ ਇਹ ਲੱਗਣਾ ਸੀਗਾ, ਫੁੱਟਣਾ ਸੀ ਫੁੱਲ, ਇਹ ਕਿੰਨੀ ਵਾਰ ਇੱਕ ਵਾਰ ਦੇ ਵਿੱਚ ਦੇ ਰਿਹਾ ਜੀ?
ਹਾਂਜੀ
ਇਹ ਜਿਵੇਂ ਹੁਣ ਮੰਨ ਲਓ ਇਹ ਐਡਾ ਵੱਡਾ ਹੋ ਚੁੱਕਿਆ ਆ, ਤੇ ਇਹ ਕਿੰਨੀ ਵਾਰ ਜਿਹੜਾ ਆ ਫੁੱਲ ਫੁੱਟੀ ਜਾਊਗਾ ਇਹਦੇ ਉੱਤੋਂ?
ਹਾਂਜੀ, ਇਹ ਵੈਸੇ ਤਕਰੀਬਨ 2.5 ਕੁ ਮਹੀਨੇ ਦੇ ਵਿੱਚ ਫੁੱਲ ਲੱਗਣ ਲੱਗ ਜਾਂਦੇ ਨੇ,
2.5 ਮਹੀਨੇ ਦੇ ਵਿੱਚ ਫੁੱਲ ਲੱਗਣੇ ਲੱਗ ਜਾ।
ਸ਼ੁਰੂ ਹੋ ਜਾਂਦੇ ਨੇ।
ਹਾਂ
ਉਸ ਤੋਂ ਬਾਅਦ ਤਕਰੀਬਨ 1.5-2 ਮਹੀਨੇ ਚੱਲੀ ਜਾਂਦਾ ਇਹ, ਚਾਹੇ 10 ਵਾਰ ਤੋੜ ਲਓ ਜਾਂ 20 ਵਾਰ, ਜਿੰਨੀ ਵਾਰ ਇਹ ਜਦ ਤੱਕ ਇਹਦੇ ਮੈਚੁਰ ਨਹੀਂ ਹੁੰਦਾ, ਖਤਮ ਨਹੀਂ ਹੁੰਦਾ, ਜਦ ਤੱਕ ਚੱਲੀ ਜਾਂਦੇ ਨੇ।
ਬਾਈ, ਜਿਵੇਂ ਹੁਣ ਇੱਕ ਹੋਰ ਚੀਜ਼ ਆ ਜਾਂਦੀ ਆ, ਹੁਣ ਚਲੋ ਆਪਾਂ ਗੇਂਦੇ ਦੀ ਖੇਤੀ ਕਰਦੇ ਸੀ, ਕਈਆਂ ਨੇ ਮੈਨੂੰ ਇਹ ਗੱਲ ਕਹੀ, ਕਹਿੰਦੇ ਹਾਈਬ੍ਰਿਡ ਉਹ ਵੀ ਲਾਣੇ ਚਾਹੀਦੇ ਨੇ ਫੁੱਲ। ਹਾਈਬ੍ਰਿਡਾਂ ਦੀ ਵੀ ਖੇਤੀ ਕਰਨੀ ਚਾਹੀਦੀ ਆ, ਦੋ ਵੱਖਰੇ ਵੱਖਰੇ ਵੀ ਹੋਣੇ ਚਾਹੀਦੇ। ਹੁਣ ਜਿਵੇਂ ਆ ਮੈਂ ਚਿੱਟਾ ਫੁੱਲ ਵੇਖ ਰਿਹਾ ਹੈ ਪਿੱਛੇ ਤੁਸੀਂ, ਇਹ ਕਿਹੜਾ ਫੁੱਲ ਹੋਇਆ ਜੀ?
ਇਹਨੂੰ ਇਹ ਗੁਲਟੱਕ ਕਹਿੰਦੇ ਨੇ, ਚਿੱਟਾ ਗੇਂਦਾ ਵੀ ਕਹਿ ਦਿੰਦੇ ਨੇ ਇਹਨੂੰ।
ਹਾਂ, ਗੋਲਡਕ।
ਗੁਲਟੱਕ। ਇਹਦੇ ਇੱਕੋ ਟਾਈਮ ਹੁੰਦਾ ਸਾਲ ਦੇ ਵਿੱਚ।
ਮੈਂ ਇੱਕ ਵਾਰ ਕੈਮਰਾਮੈਨ ਭਰਾ ਨੂੰ ਨੇੜੇ ਤੋਂ ਦਿਖਾਣਾ। ਅੱਛਾ, ਇਹ ਸਾਲ 'ਚ ਇੱਕ ਵਾਰ ਹੁੰਦਾ, ਇਹਦੀ ਕੀ ਖਾਸੀਅਤ ਆ ਵੀਰੇ?
ਹਾਂਜੀ। ਕੁਛ ਨਹੀਂ, ਜਦੋਂ ਮੈਂ ਨਾਰਮਲ ਹੈ ਜੀ, ਖਾਸੀਅਤ ਇਹ ਹੈ ਵੀ ਵਾਈਟ ਹੈ ਇਹ, ਅਤੇ ਇਹਦਾ ਮਾੜਾ ਮੋਟਾ ਕਈ ਵਾਰ ਜਦੋਂ ਟਾਈਮ ਹੁੰਦਾ ਰੇਟ ਵੱਧ ਮਿਲ ਜਾਂਦਾ। ਜਦੋਂ ਹੁਣ ਹੋਰ ਅਗਲੇ ਮਹੀਨੇ ਵਾਈਟ ਚੱਲਣਾ ਬਹੁਤ ਜ਼ਿਆਦਾ, ਫਿਰ ਇਹ ਨੋਰਮਲ 'ਚ ਆ ਜਾਂਦਾ।
ਅਗਲੇ ਮਹੀਨੇ ਮਤਲਬ ਵਾਈਟ ਚੱਲਣਾ, ਉਹ ਕਿਉਂ?
ਇਹ ਟਾਈਮ ਇਹਦਾ ਹੋਣਾ, ਹੁਣ ਇਹਦਾ ਵਾਈਟ ਚੱਲਣਾ, ਹੁਣ ਵਾਈਟ ਦਾ ਟਾਈਮ ਆ ਹੁਣ ਵਾਈਟ ਦਾ।
ਅੱਛਾ, ਹੁਣ ਜਿਵੇਂ ਆਹ ਬਾਈ ਆਹ ਸਪਰੇਅ ਕਰਦਾ ਪਿਆ, ਇਹ ਕਾਹਦੇ ਵਾਸਤੇ?
ਹਾਂਜੀ ਬਾਈ ਜੀ, ਇਹ ਕੱਖਾਂ 'ਤੇ ਕਈ ਵਾਰ ਨਹੀਂ ਟਾਈਮ ਹੁੰਦਾ। ਹੁਣ ਜਿਵੇਂ ਫੁੱਲ ਤੜਾਈ ਸੀਗੀ, ਸਾਨੂੰ ਗੁਡਾਈ ਗਡੂਈ ਦਾ ਜਾਂ ਸਾਡੇ ਕੋਲ ਟਰੈਕਟਰ ਵੀ ਹੈਗਾ ਛੋਟਾ, ਵਾਹੀ ਦਾ ਟਾਈਮ ਨਹੀਂ ਮਿਲਦਾ, ਫਿਰ ਕਈ ਵਾਰ ਸਾਨੂੰ ਕੱਖਾਂ ਦੀ ਸਪਰੇਅ ਕਰਨੀ ਪੈਂਦੀ ਹੈ।
ਹਾਂ। ਅੱਛਾ, ਕੱਖਾਂ ਤੇ ਫਿਰ ਸਪਰੇਅ ਕਰਨੀ ਪੈਂਦੀ ਹੈ ਇਹਦੇ ਨਾਲ, ਚਲੋ ਰਹਿ ਜਾਂਦਾ ਕੰਮ ਹੈ।
ਹਾਂਜੀ, ਇਹਦੇ ਨਾਲ ਟੈਂਪਰੇਰੀ ਉਹ ਰੁਕ ਜਾਂਦਾ ਕੰਮ।
ਹੁਣ ਬਾਈ ਇਹ ਕਿੰਨਾ ਏਰੀਆ ਆ ਜਿਹਦੇ ਉੱਤੇ ਆਹ ਗੇਂਦੇ ਦਾ ਫੁੱਲ ਲੱਗਿਆ ਹੋਇਆ?
ਤਕਰੀਬਨ 1.5 ਕਿੱਲਾ ਹੈਗਾ ਜੀ,
ਇਹ 1.5 ਕਿੱਲਾ ਆ। ਹੁਣ ਇਹਦੇ ਉੱਤੇ ਜੇ ਆਪਾਂ ਦੇਖੀਏ ਤਾਂ 1.5 ਕਿੱਲੇ ਤੇ ਕਿੰਨਾ ਗੇਂਦਾ ਫੁੱਲ ਲੱਗਿਆ ਹੋਊਗਾ? ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਇੱਧਰਲੀ ਸਾਈਡ ਤੋਂ ਦਿਖਾਓ ਮਾੜਾ ਜਿਹਾ, ਗੇਂਦਾ ਕਿੰਨਾ ਹੈ, ਕਿੰਨਾ ਕੁ ਗੇਂਦਾ ਹੋਊਗਾ ਵੀਰੇ ਇਹ, ਜੇ ਆਪਾਂ ਇੱਕ ਵਾਰ 'ਚ ਲਗਾਤਾਰ ਤੋੜਦੇ ਹਾਂ?
ਲਗਾਤਾਰ 5-7 ਕੁਇੰਟਲ ਦੇ ਕਰੀਬ ਹੋਊਗਾ ਜੀ ਇਹ।
5-7 ਕੁਇੰਟਲ ਦੇ ਕਰੀਬ ਹੋਊਗਾ।
ਹਾਂਜੀ,
ਕੀ ਭਾਅ ਚੱਲਦਾ ਹੁਣ ਇਸ ਵਕਤ?
ਇਸ ਵਕਤ ਪਹਿਲਾਂ ਥੋੜ੍ਹਾ ਵੱਧ ਸੀ, ਹੁਣ ਹੈਗਾ ਇਹ 30 ਕੁ ਰੁਪਏ ਵਿਕੀ ਜਾਂਦਾ, 30 ਤੋਂ 50।
30 ਤੋਂ 50 ਦੇ ਵਿੱਚ ਵਿਕ ਜਾਂਦਾ।
ਹਾਂਜੀ,
ਤੇ 30 ਤੋਂ 50 ਦੇ ਵਿੱਚ ਆਪਾਂ ਮੰਨ ਕੇ ਚੱਲੀਏ ਤਾਂ ਤੁਸੀਂ ਕਿੰਨੇ ਹੋ ਕਿ ਇਹ ਕਿੰਨਾ ਹੋ ਗਿਆ, ਕਿੰਨਾ 7 ਕੁਇੰਟਲ ਹੋਊਗਾ?
5 ਤੋਂ 7 ਕੁਇੰਟਲ ਹੋਊਗਾ ਇੱਕ ਤੜਾਈ, ਬਸ ਜੇ ਵਧੀਆ ਪੂਰਾ ਹੈ ਜਿਵੇਂ ਹੋਇਆ ਹੈ ਹਜੇ।
5 ਤੋਂ 7 ਕੁਇੰਟਲ ਹੋਊਗਾ ਇੱਕ ਤੜਾਈ। ਹੁਣ ਇਸ ਵਕਤ ਪੂਰਾ ਵਧੀਆ ਹੋਇਆ ਹੋਇਆ।
ਹਾਂਜੀ ਹਾਂਜੀ ਹਾਂਜੀ, ਤੜਾਈ ਅਸੀਂ ਤੋੜ ਚੱਲ ਰਹੇ ਅੱਜ ਵੀ, ਅੱਜ ਬੰਦ ਕਰੀਏ ਤੜਾਈ, ਸਪਰੇਅ ਕਰਨੀ ਸੀ ਜਾਂ ਹੋਰ ਕੰਮ ਕਰਨਾ ਸੀ ਗੁਡਾਈ ਗੁਡਾਈ ਦੇ। ਵੈਸੇ ਕੱਲ੍ਹ ਤੋਂ ਫੇਰ ਲਗਾਤਾਰ ਚੱਲ ਪੈਣੀ ਹੈ। ਜਿਵੇਂ ਇੱਕ ਪਾਸਾ ਤੋੜ ਲੈਂਦੇ ਹਾਂ, ਦੂਜੇ ਦਿਨ ਦੂਜਾ, ਤੀਜੇ ਦਿਨ ਤੀਜਾ, ਜਾਂ ਚੌਥੇ ਦਿਨ ਫੇਰ ਹੋ ਜਾਂਦਾ।
ਫੇਰ ਹੋ ਜਾਂਦਾ। ਬਾਈ ਮੈਂ ਨਾ ਤੁਹਾਨੂੰ ਸਹੀ ਗੱਲ ਇਹ ਪੁੱਛਾਂ, ਲੋਕਾਂ ਨੇ ਮੈਨੂੰ ਇਹ ਗੱਲ ਕਹੀ ਹੈ, ਕਹਿੰਦੇ ਫਾਇਦਾ ਹੈ ਜਾਂ ਨਹੀਂ ਹੈ, ਤੁਸੀਂ ਮੈਨੂੰ ਦੱਸੋ।
ਬਿਲਕੁਲ ਫਾਇਦਾ ਹੈਗਾ ਜੀ, ਫਾਇਦਾ ਹੈਗਾ ਜੀ।
ਪੂਰਾ ਫਾਇਦਾ ਹੈਗਾ? ਕਹਿੰਦੇ ਮੰਡੀਕਰਨ ਦੇ ਵਿੱਚ ਔਖਾ ਹੋ ਜਾਂਦਾ ਵਾ।
ਉਹ ਬਿਲਕੁਲ ਔਖਾ ਜੀ, ਉਹਦੇ ਲਈ ਮਾਰਕੀਟ ਬਣਾਉਣੀ ਪੈਂਦੀ ਹੈ, ਮਾਰਕੀਟ ਨੂੰ ਟਾਈਮ ਲੱਗਦਾ।
ਹਾਂ ਹਾਂ
ਅਤੇ ਦੂਜੀ ਗੱਲ ਇਹ ਹੈ ਵੀ ਜੇ ਜਿਹੜਾ ਹਰਿਆਣਾ ਏ, ਹਰਿਆਣੇ 'ਚ ਮੰਡੀ ਹੈਗੀ ਇੱਕ, ਪੰਜਾਬ 'ਚ ਕੋਈ ਮੰਡੀ ਨਹੀਂ, ਇੱਕ ਜਾਂ ਦੋ ਹੋ ਸਕਦੀਆਂ ਨੇ, ਪਰ ਹਰਿਆਣੇ 'ਚ ਆਪਣੇ ਨਾਲ ਬਿਲਕੁਲ ਸ਼ਾਹਬਾਦ ਮੰਡੀ ਆ, ਉੱਥੋਂ ਫੁੱਲ ਮੰਡੀ 'ਚ ਇਕੱਠਾ ਹੋ ਕੇ ਉੱਥੋਂ ਸਾਰੇ ਪੰਜਾਬ ਜਾਂ all over North India supply ਹੋ ਜਾਂਦਾ।
ਅੱਛਾ, ਹਰਿਆਣੇ 'ਚ ਮੰਡੀ ਹੈਗੀ ਆ।
ਦਿੱਲੀ ਮੰਡੀ ਹੈ, ਯੂਪੀ 'ਚ ਮੰਡੀ ਹੈਗੀਆਂ ਨੇ, ਰਾਜਸਥਾਨ 'ਚ ਮੰਡੀ ਹੈਗੀ ਹੈ ਮੇਬੀ ਸ਼ਾਇਦ।
ਚਲੋ ਇਹ ਮੈਂ ਕਹਿੰਦਾ ਕਿ ਚਲੋ ਉਹ 'ਚ ਵੀ ਮੇਬੀ ਲਾ ਲਓ ਕਿ ਐਂ ਹੋ ਸਕਦਾ ਕਿ ਆਪਾਂ ਆਪਣੀ ਚਲੋ ਜਿੰਨੀ ਆਪਾਂ ਨੂੰ ਨੌਲੇਜ ਹੈ ਉਸ ਹਿਸਾਬ ਨਾਲ ਆਪਾਂ ਗੱਲ ਕਰ ਰਹੇ ਹਾਂ, ਪਰ ਭਾਜੀ ਪੰਜਾਬ ਦੇ ਵਿੱਚ ਮੰਡੀ ਨਹੀਂ ਹੈਗੀ।
ਨਹੀਂ ਨਹੀਂ, ਬਿਲਕੁਲ ਨਹੀਂ। ਬਹੁਤ ਵਾਰ ਅਸੀਂ ਮੰਗ ਵੀ ਕਰੀ ਹੈ, ਸਾਡਾ ਜਿਹੜਾ ਫਲਾਵਰਸ ਐਸੋਸੀਏਸ਼ਨ ਬਣੀ ਹੈ, ਫਲਾਵਰ ਗਰੋਵਰਸ ਐਸੋਸੀਏਸ਼ਨ, ਅਤੇ ਅਸੀਂ ਸਰਕਾਰ ਨੂੰ ਵੀ ਬਹੁਤ ਵਾਰ ਕਿਹਾ ਵੀ ਕੋਈ ਸਾਡਾ ਇਸ ਵੱਲ ਧਿਆਨ ਦੇ।
ਹਾਂ ਬਾਈ, ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦੇ ਨੂੰ?
ਮੈਨੂੰ ਤਾਂ 4 ਕੁ ਸਾਲ ਹੋਏ ਨੇ।
4 ਸਾਲ ਹੋ ਗਏ। 4 ਸਾਲ ਮੈਂ ਕਹਿੰਦਾ ਆਪਣਾ ਆਮ ਆਦਮੀ ਪਾਰਟੀ ਸਰਕਾਰ ਨੂੰ ਹੋ ਗਏ 3 ਸਾਲ?
ਹਾਂਜੀ, ਲਗਭਗ।
3 ਸਾਲ ਹੋ ਗਏ। ਉਹ ਤੋਂ ਪਹਿਲਾਂ ਕਾਂਗਰਸ ਆਈ।
ਹਾਂਜੀ।
ਫਿਰ ਆਮ ਆਦਮੀ ਪਾਰਟੀ, ਭਗਵੰਤ ਮਾਨ ਸਾਹਿਬ ਆਏ। ਉਹ ਤਾਂ ਕਹਿੰਦੇ ਨੇ ਮੈਂ ਤਾਂ ਜੱਟਾਂ ਦਾ ਪੁੱਤ ਆ, ਕਿਸਾਨਾਂ ਦੇ ਨਾਲ ਕਿਹਾ ਨਹੀਂ ਉਹਨਾਂ ਨੂੰ?
ਨਹੀਂ, ਅਸੀਂ ਕਿਹਾ ਹੋਇਆ ਕਈ ਵਾਰ। ਕਿਹਾ ਹੋਇਆ ਕਈ ਵਾਰ, ਪ੍ਰਪੋਜ਼ਲਾਂ ਵੀ ਆਈਆਂ ਨੇ ਸਾਨੂੰ। ਦੇਖਦੇ ਹਾਂ ਕਦੋਂ ਸ਼ਾਇਦ ਹੋ ਜਾਵੇ ਕੰਮ, ਸਰਕਾਰ ਰਹਿੰਦੇ ਰਹਿੰਦੇ ਬਣ ਜਾਵੇ ਮੰਡੀ ਕੋਈ। ਕਈ ਵਾਰ ਅਸੀਂ ਮੀਟਿੰਗਾਂ ਵੀ ਕਰੀਆਂ ਨੇ ਇਸ ਮਸਲੇ 'ਚ।
ਕੀ ਰਿਸਪੌਂਸ ਆਉਂਦਾ? ਲੱਗਦਾ ਪੋਜ਼ਿਟਿਵ ਆ ਰਿਹਾ?
ਵੀ ਦੇਖੋ, ਪੋਜ਼ਿਟਿਵ ਤਾਂ ਹੁੰਦਾ ਹੀ ਹੈ, ਵੀ ਕਹਿੰਦੇ ਨੇ ਵੀ ਮੰਡੀ ਬਣ ਜੂਗੀ, ਪਰ ਹਜੇ ਕੋਈ ਕਦੇ ਕਈ ਵਾਰ ਪ੍ਰੋਪਰ ਕਹਿ ਦਿੰਦੇ ਨੇ ਬਣੂਗੀ, ਹਜੇ ਕੋਈ ਮਤਲਬ ਐਕਚੁਅਲ 'ਚ ਨਹੀਂ ਕੋਈ ਗੱਲਬਾਤ ਸਿਰੇ।
ਐਕਚੁਅਲ ਗੱਲ ਹੋ ਨਹੀਂ ਰਹੀ ਬਿਲਕੁਲ। ਜੇ ਭਗਵੰਤ ਮਾਨ ਸਾਹਿਬ ਖੁਦ ਇਸ ਵੀਡੀਓ ਨੂੰ ਵੇਖ ਰਹੇ ਹੋ ਜਾਂ ਉਹਨਾਂ ਦਾ ਨੇੜਲਾ ਬੰਦਾ ਕੋਈ ਵੇਖ ਰਿਹਾ, ਤਾਂ ਇਸ ਗੱਲ ਦੇ ਉੱਤੇ ਵੀ ਧਿਆਨ ਦਿੱਤਾ ਜਾਵੇ। ਹਰਿਆਣੇ ਦੇ ਵਿੱਚ ਮੰਡੀ ਆ, ਯੂਪੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਸ਼ਾਇਦ ਮੰਡੀ ਹੈਗੀ ਆ, ਦਿੱਲੀ ਦੇ ਵਿੱਚ ਵੀ ਮੰਡੀ ਹੈਗੀ ਆ ਫੁੱਲਾਂ ਦੀ। ਪੰਜਾਬ ਜਿੱਥੇ ਉਪਜਾਊ ਧਰਤੀ ਸਭ ਤੋਂ ਵੱਡੀ ਹੈ, ਉੱਥੇ ਹੀ ਮੰਡੀ ਨਹੀਂ ਹੈਗੀ ਫੁੱਲਾਂ ਦੀ। ਬੜਾ ਵੱਡਾ ਸਵਾਲੀਆ ਨਿਸ਼ਾਨ ਹੋ ਜਾਂਦਾ ਕਿ ਆਪਾਂ ਕਹਿੰਦੇ ਆ ਕਿ ਅਸੀਂ ਪੂਰੇ ਦੇਸ਼ ਦਾ, ਪੂਰੀ ਦੁਨੀਆ ਦਾ ਢਿੱਡ ਭਰਦੇ ਆ, ਤਾਂ ਜਦੋਂ ਕਿਸਾਨ ਆਪਣੇ ਵੱਲ ਵੇਖਦਾ ਤਾਂ ਕਿ ਉਹ ਆਪਣਾ ਢਿੱਡ ਭਰ ਪਾਉਂਦਾ?
ਬਿਲਕੁਲ ਜੀ, ਬਿਲਕੁਲ।
ਇਹ ਗੱਲ ਆ ਜਾਂਦੀ ਹੈ, ਬਹੁਤ ਵੱਡਾ ਸਵਾਲੀਆ ਨਿਸ਼ਾਨ ਬਣ ਜਾਂਦਾ।
ਮੰਡੀ ਨਾ ਹੋਣ ਕਾਰਨ ਹੀ ਪੰਜਾਬ ਦੇ ਲੋਕ ਇੱਧਰ ਨੂੰ ਜ਼ਿਆਦਾ ਮਤਲਬ ਫੁੱਲਾਂ ਦੀ ਖੇਤੀ ਵੱਲ ਰੁਝਾਨ ਨਹੀਂ ਹੈਗਾ।
ਰੁਝਾਨ ਨਹੀਂ ਦਿੰਦੇ।
ਦੂਜੀ ਗੱਲ ਇਹ ਵੀ ਆ, ਜਿਹੜੀ ਕੋਈ ਖੇਤੀ ਹੈ ਜੀ, ਜਿਹੜੀ ਨਵੀਂ ਖੇਤੀ ਕਰਨੀ ਆ, ਆਪਦੀ ਖੇਤੀ ਛੱਡ ਕੇ ਜਿਗਰੇ ਦਾ ਕੰਮ ਆ। ਤੇ ਜਿਗਰਾ ਤਾਂ ਫਿਰ ਕਿਸੇ ਕਿਸੇ 'ਚ ਹੁੰਦਾ ਉਹ ਫਿਰ।
ਫਿਰ ਤੁਸੀਂ ਜਿਗਰਾ ਕੱਢਿਆ ਉਹ ਹੈ?
ਕੱਢਿਆ ਜੀ, ਹਾਂਜੀ। ਕੋਈ ਵੀ ਖੇਤੀ ਕਰਨੀ, ਹੁਣ ਮੈਂ ਦੇਖੋ ਮੈਂ 1 ਕਿੱਲਾ ਪਿਆਜ਼ਾਂ ਦਾ ਵੀ ਲਾਉਣਾ, ਮੈਂ ਸਾਰੀ ਖੇਤੀ ਕਰਦਾ ਮਿਕਸ ਹੀ।
ਅੱਛਾ, ਕਿੱਲਾ ਪਿਆਜ਼ਾਂ ਦਾ ਵੀ ਲੱਗਿਆ ਹੋਇਆ ਉਹ?
ਹਾਂਜੀ, ਤੇ ਆਲੂ ਵੀ ਲਾਉਣੇ ਆ, ਜਿਹੜੀ ਫਸਲ ਦਾ ਟਾਈਮ ਹੁੰਦਾ, ਮਤਲਬ ਹਰ ਚੀਜ਼ ਕੋਈ ਨਾ ਹਾਂਜੀ ਹਾਂਜੀ।
ਕੋਸ਼ਿਸ਼ ਕਰੀ ਦੀ ਹੈ। ਕਹਿੰਦੇ ਤਾਂ ਨਹੀਂ ਲੋਕੀ ਉਹ ਬੱਸ ਕਰ?
ਉਹ ਮੈਨੂੰ ਕਹਿੰਦੇ ਕੀ ਆ ਤੂੰ ਪੰਗੇ ਲਈ ਜਾਂਦਾ। ਮੈਂ ਉਹਨਾਂ ਨੂੰ ਕੋਈ ਗੱਲ ਨਹੀਂ, ਪੰਗੇ ਲੈਣਾ ਬਸ ਕਹਿ ਲਓ ਵੀ ਰਿਸਕ ਚੱਕੀ ਜਾਂਦੇ ਆ, ਔਰ ਕਦੇ ਮਤਲਬ ਘਾਟਾ ਨਹੀਂ ਖਾਦਾ ਰਿਸਕ ਚੱਕਣ 'ਚ। ਜਦੋਂ ਸਹੀ ਤਰੀਕੇ ਨਾਲ ਕਰਦੇ ਹੋ ਤਾਂ ਫਾਇਦਾ ਹੁੰਦਾ।
ਫਾਇਦਾ ਹੁੰਦਾ। ਬਾਈ, ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਮਾਰਕੀਟਿੰਗ ਕਰਨ ਦੇ ਵਿੱਚ ਕਿਸਾਨ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦਾ?
ਬਹੁਤ ਪਿੱਛੇ।
ਫਸਲ ਉਗਾ ਲੂਗਾ ਉਹ, ਪਰ ਵੇਚਣ ਕਿੱਧਰ ਜਾਣਾ ਇਹ ਨਹੀਂ ਪਤਾ ਲੱਗਦਾ।
ਲੂਗਾ, ਕੁਝ ਨਹੀਂ ਪਤਾ ਜੀ।
ਲੱਗਦਾ ਕਿ ਕਿਤੇ ਸੂਝਵਾਨਾਂ ਦੀ ਲੋੜ ਪੈ ਜਾਂਦੀ ਹੈ ਕਿਤੇ ਨਾ ਕਿਤੇ।
ਫਰਕ ਪੈ ਰਿਹਾ ਜੀ ਦਿਨੋਂ ਦਿਨ। ਹੁਣ ਪੜ੍ਹੇ ਲਿਖੇ ਆ ਰਹੇ ਆ ਹੋਰ, ਅਸੀਂ ਵੀ ਕੁਝ ਸਾਤੋਂ ਵੀ ਹੁਣ ਜ਼ਿਆਦਾ ਨਵੀਂ ਜਨਰੇਸ਼ਨ ਬਹੁਤ ਜ਼ਿਆਦਾ ਪੜ੍ਹ ਰਹੀ ਆ, ਕਿਉਂਕਿ ਪੜ੍ਹਾਈਆਂ ਇਸ ਤਰ੍ਹਾਂ ਦੀਆਂ ਹੋ ਗਈਆਂ। ਪਹਿਲਾਂ ਤਾਂ ਸਿਰਫ ਸਿੰਪਲ ਪੜ੍ਹਾਈ ਹੁੰਦੀ ਸੀ, ਹੁਣ ਤਾਂ ਬੱਚੇ ਦੇ ਬਹੁਤ ਜ਼ਿਆਦਾ ਉਸ ਤਰ੍ਹਾਂ ਦੀ ਪੜ੍ਹਾਈਆਂ ਪੜ੍ਹ ਰਹੇ ਜਿਹਨਾਂ ਨੂੰ ਪਤਾ ਲੱਗ ਜਾਂਦਾ ਮਾਰਕੀਟਿੰਗ ਕੀ ਹੈ। ਤੇ ਉਸ ਤਰ੍ਹਾਂ ਨਾਲ ਫਰਕ ਪੈ ਰਿਹਾ ਦਿਨੋਂ ਦਿਨ।
ਫਰਕ ਪੈ ਰਿਹਾ ਦਿਨੋਂ ਦਿਨ। ਬਾਈ, ਹੁਣ ਜਿਵੇਂ ਆ ਇੱਕ ਕਿਆਰੀ ਹੈ ਇਹ ਪੂਰੀ ਲੱਗੀ ਹੋਈ, ਕਿੰਨਾ ਬੂਟਾ ਲੱਗਿਆ ਇਹ ਕਿਆਰੀ ਚ ਇੱਕ ਚ? ਹਾਂ, ਕਿੰਨੇ ਬੂਟੇ ਲੱਗੇ ਹੋਣਗੇ ਗੇਂਦੇ ਦੇ?
ਸਾਈਜ਼ ਦੇ ਹਿਸਾਬ ਨਾਲ ਜਿਵੇਂ ਇਹਦੇ ਵਿੱਚ 50 50 50 60 ਕੁ ਹੋਣਗੇ ਜੀ।
ਯਾਨੀ ਨਾ ਐਵਰੇਜ ਕਿੰਨੀ ਕੱਢ ਕੇ ਚੱਲਦੇ ਆ ਆਪਾਂ, ਇੱਕ ਕਿਆਰੀ ਤੇ ਕਿੰਨਾ ਕੁ ਲੱਗ ਜਾਂਦਾ?
ਇੱਕ ਕਿੱਲੇ ਦੇ ਵਿੱਚ ਤੁਹਾਨੂੰ ਦੱਸ 10 ਤੋਂ 12,000 ਬੂਟਾ ਲੱਗ ਜਾਂਦਾ।
ਇੱਕ ਕਿੱਲੇ ਦੇ ਵਿੱਚ, ਇੱਕ ਕਿੱਲੇ ਦੇ ਵਿੱਚ 10 ਤੋਂ 12,000 ਬੂਟਾ ਲੱਗਦਾ ਹੈ।
ਹਾਂਜੀ।
ਤੇ ਉਹ 5 ਤੋਂ 7 ਕੁਇੰਟਲ ਜਿਹੜਾ ਫੁੱਲ ਨਿਕਲਦਾ ਜੇ
ਨਹੀਂ ਨਹੀਂ, ਉਹ 5 ਤੋਂ 7 ਕੁਇੰਟਲ ਸਿਰਫ ਇੱਕ ਤੜਾਈ ਦੀ ਗੱਲ ਕਰ ਰਹੇ ਹਾਂ, ਟੋਟਲ ਤਾਂ ਵੱਧ ਹੈ।
ਅੱਛਾ, ਇੱਕ ਤੜਾਈ ਦੇ ਵਿੱਚ 5 ਤੋਂ 7 ਕੁਇੰਟਲ ਮਿਲ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਕਿੰਨੀ ਵਾਰ ਤੋੜਿਆ ਜਾਂਦਾ?
ਕਈ ਵਾਰ ਉਹ ਤਾਂ ਕਾਫੀ ਟਾਈਮ ਹੋ ਜਾਂਦਾ, ਕਈ ਵਾਰ 8-10 ਵਾਰ ਵੀ ਹੋ ਸਕਦਾ।
ਪਤਾ ਹੀ ਨਹੀਂ ਲੱਗਦਾ। ਅੱਛਾ, 8-10 ਵਾਰ ਵੀ ਹੋ ਜਾਂਦਾ।
ਹਾਂਜੀ ਹਾਂਜੀ, ਜਾਣੀ 40 ਕੁ, ਮੈਂ ਕਦੇ ਐਵਰੇਜ ਕੱਢੀ ਨਹੀਂ, ਜਾਣੀ ਮੈਨੂੰ ਲੱਗਦਾ ਵੀ 30 40, 40 ਤੋਂ 50 ਦੇ ਵਿੱਚ ਐਵਰੇਜ ਹੋ ਜਾਂਦੀ ਹੈ।
40 ਤੋਂ 50 ਕਿਲੋ ਕੁਆਂਟਲ ਹੋ ਜਾਂਦਾ।
ਕੁਆਂਟਲ, ਹਾਂਜੀ।
ਤੇ ਬਾਈ ਫਿਰ ਲੈਣ ਵਾਸਤੇ
ਉਹ ਜੇ ਸਹੀ ਤਰੀਕੇ ਨਾਲ ਤੁਹਾਡਾ ਸਹੀ ਮਾਇਨੇ 'ਚ ਫਸਲ ਹੋਵੇ ਤਾਂ, ਜਿਵੇਂ ਐਤਕੀ ਆਹ ਫਸਲ ਬਹੁਤ ਵਧੀਆ ਐਤਕੀ ਜਾਫਰੀ ਦੀ, ਇਹ ਪੂਰਾ ਪ੍ਰੋਪਰ ਝਾੜ ਦੇ ਰਹੀ ਹੈ।
ਇਹ ਪ੍ਰੋਪਰ ਝਾੜ ਦੇ ਰਹੀ ਹੈ। ਹੁਣ ਜਿਵੇਂ ਆਪਾਂ ਨਾ ਇਹ ਵੇਖਦੇ ਹੁੰਦੇ ਆ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਦੋਂ ਫੁੱਲਾਂ ਦੀ ਸੇਵਾ ਹੁੰਦੀ ਹੈ, ਜਦੋਂ ਗੁਰਪੁਰਬ ਆਉਂਦਾ ਆ ਜਾਂ ਇੱਦਾਂ, ਕਹਿੰਦੇ ਬੜੀ ਦੂਰੋਂ ਦੂਰੋਂ ਆਉਂਦੇ ਨੇ, ਫਿਰ ਬਾਹਰੋਂ ਆਉਂਦੇ ਨੇ।
ਹਾਂਜੀ, ਬਾਹਰੋਂ ਫੁੱਲ ਬਹੁਤ ਆਉਂਦੇ ਨੇ ਜੀ। ਉਹ ਫੁੱਲਾਂ ਲਈ ਆਪਾਂ ਨੂੰ ਥੋੜ੍ਹਾ ਜਿਹਾ ਐਡਵਾਂਸ ਹੋਣਾ ਪੈਣਾ ਬਹੁਤ। ਉਹ ਫੁੱਲ ਵੀ ਇੱਧਰ ਹੋ ਸਕਦੇ ਨੇ, ਉਹਦੇ ਲਈ ਗ੍ਰੀਨ ਹਾਊਸ ਵਗੈਰਾ ਲੱਗਦੇ ਨੇ ਜਿਹੜੇ।
ਅੱਛਾ, ਗ੍ਰੀਨ ਹਾਊਸ ਲੱਗਦੇ ਨੇ। ਕੀ ਸੁਪਨਾ ਲੈ ਕੇ ਚੱਲਦੇ ਹੋ ਕਿ ਇੱਧਰ ਨੂੰ ਲੋੜ ਹੈ, ਤੁਸੀਂ ਕਰੋਗੇ ਅੱਗੇ?
ਕਿਉਂਕਿ ਬਿਲਕੁਲ ਹਾਂਜੀ ਹਾਂਜੀ, ਮੇਰੀ ਸੋਚ ਇਹੀ ਆ ਵੀ ਡਰਿਪ ਇਰੀਗੇਸ਼ਨ 'ਤੇ ਆਉਣਾ, ਗ੍ਰੀਨ ਹਾਊਸ ਲਾਉਣਾ ਵੀ ਤਾਂ ਹੀ ਫਿਰ ਉਹ ਜਿਹੜੇ ਫੁੱਲ ਮਹਿੰਗੇ ਵਿਕਦੇ ਨੇ, ਫਿਰ ਉਹ ਉਹਨਾਂ 'ਤੇ ਹੌਲੀ ਹੌਲੀ ਪਹੁੰਚਣਾ।
ਕਿ ਇਹ ਸੇਵਾ ਨਿਭਾਉਣ ਦਾ ਸਾਨੂੰ ਵੀ ਮੌਕਾ ਦਿਓ ਜੀ, ਪੰਜਾਬ 'ਚੋਂ ਵੀ ਲੱਗਣ ਫੁੱਲ ਦਰਬਾਰ ਸਾਹਿਬ ਦੇ ਅੰਦਰ ਸਾਡੇ ਜਿਹੜੇ ਉੱਗੇ ਹੋਏ ਨੇ, ਹੈਂ ਅਸੀਂ ਜਿਹੜੇ ਪਾਲੇ ਨੇ।
ਹਾਂਜੀ ਹਾਂ, ਹਾਂਜੀ ਹਾਂਜੀ, ਬਿਲਕੁਲ। ਬਹੁਤ ਲੋਕ ਕਰ ਵੀ ਰਹੇ ਨੇ, ਜਿਵੇਂ ਹਿਮਾਚਲ 'ਚ ਬਹੁਤ ਲੋਕ ਕਰ ਰਹੇ ਨੇ।
ਹੂੰ
ਹਿਮਾਚਲ ਦੀ ਮਤਲਬ ਪੌਣ ਪਾਣੀ ਥੋੜ੍ਹਾ ਠੰਡਾ ਆਪਣੇ ਨਾਲੋਂ, ਜਿਹੜੇ ਫੁੱਲ ਉਹ ਠੰਡ 'ਚ ਹੁੰਦੇ ਨੇ ਉੱਥੇ ਜ਼ਿਆਦਾ, ਹਾਂ, ਟੈਂਪਰੇਚਰ ਉੱਥੇ ਉਸ ਹਿਸਾਬ ਨਾਲ ਹੋ ਜਾਂਦਾ।
ਹੂੰ ਠੰਡ 'ਚ ਹੁੰਦੇ ਨੇ ਉਹ, ਫਿਰ ਉੱਥੇ ਹੀ ਜਾਂਦੇ ਨੇ। ਬਾਈ ਰੇਟ ਦਾ ਕਿੰਨਾ ਕੁ ਫਰਕ ਪੈ ਜਾਂਦਾ ਪੰਜਾਬ ਤੇ ਤੇ ਬਾਹਰ ਵਾਲੇ 'ਚ?
ਨਹੀਂ, ਰੇਟ ਤਾਂ ਹੁਣ ਜਿਹੜੇ ਫੁੱਲ ਜਿੱਦਾਂ ਜਿੰਨਾ ਫੁੱਲ ਵਧੀਆ ਹੈ ਜਾਂ ਜਿਨ੍ਹਾਂ ਦੀ ਕੁਆਲਿਟੀ ਅਪ ਆ, ਰੇਟ ਤਾਂ ਕਾਫੀ ਫਰਕ ਆ। ਬਹੁਤ ਮਹਿੰਗੇ, ਬਹੁਤ ਮਹਿੰਗੇ ਮਹਿੰਗੇ ਫੁੱਲ ਨੇ ਜੀ।
ਰੇਟ ਦਾ ਫਰਕ ਪੈ।
ਆਪਾਂ ਨੂੰ ਜਿੰਨੀ ਕੁ ਨੌਲੇਜ, ਆਪਾਂ ਨੂੰ ਦੋ ਚਾਰ ਫੁੱਲਾਂ ਦੀ ਨੌਲੇਜ ਆ ਵੱਧ, ਆਪਾਂ ਨੇ ਹੌਲੀ ਹੌਲੀ ਅੱਗੇ ਵਧ ਰਹੇ ਹਾਂ।
ਮੈਂ ਨਾ ਇੱਕ ਗੱਲ ਪੁੱਛੂੰਗਾ ਹੁਣ ਨਾ, ਜਿਵੇਂ <coughs> ਫਰਵਰੀ ਦਾ ਦਿਨ ਚੱਲਦਾ ਇਹ ਫਰਵਰੀ ਦੇ ਦਿਨਾਂ ਦੇ ਵਿੱਚ ਕਹਿੰਦੇ ਉਹ ਡੇ ਜੇ ਚੱਲਦੇ ਹੁੰਦੇ ਨੇ, ਕਹਿੰਦੇ ਇਹ ਦਿਨਾਂ 'ਚ ਵੀ ਫੁੱਲ ਬੜੇ ਲੱਗਦੇ ਹੁੰਦੇ ਨੇ, ਹੈਂ?
ਹਾਂਜੀ ਹਾਂਜੀ ਹਾਂਜੀ, ਉਹ ਫੁੱਲ ਵੀ ਵੈਸੇ ਆਪਣੇ ਘੱਟ ਹੁੰਦਾ ਜਿਹੜਾ, ਹਾਂ, ਉਹਦੇ ਲਈ ਵੀ ਕਾਫੀ ਹੋ ਜਾਂਦਾ ਸਿਆਲ ਦੇ ਵਿੱਚ ਕੁਛ ਟਾਈਮ ਲਈ, ਪਰ ਉਹਦੇ ਲਈ ਵੀ ਗ੍ਰੀਨ ਹਾਊਸ ਪ੍ਰੋਪਰ ਚਾਹੀਦਾ।
ਅੱਛਾ, ਉਹ ਫੁੱਲ ਵੀ ਘੱਟ ਹੁੰਦਾ। ਹਾਂ, ਪ੍ਰੋਪਰ ਗ੍ਰੀਨ ਹਾਊਸ ਚਾਹੀਦਾ, ਜਿਵੇਂ ਕਿਉਂਕਿ ਉਹ ਗੁਲਾਬ ਦੇ ਪੋਲੀ ਹਾਊਸ ਲੱਗੇ।
ਹਾਂ, ਜਾਂ ਗ੍ਰੀਨ ਹਾਊਸ ਕਹਿ ਲਓ ਜਾਂ ਪੋਲੀ ਹਾਊਸ ਕਹਿ ਸਕਦੇ ਹਾਂ। ਹਾਂ, ਉਹਦੇ ਵਿੱਚ ਇਹ ਹੁੰਦੇ ਨੇ, ਉਹਨੂੰ ਪ੍ਰੋਪਰ ਟਰੀਟਮੈਂਟ ਚਾਹੀਦਾ, ਸਿਸਟਮ ਚਾਹੀਦਾ ਉਹਦੇ ਲਈ।
ਬਾਈ ਜੇ ਕੋਈ ਕੰਮ ਸਿੱਖਣਾ ਚਾਹਵੇ ਤੁਹਾਡੇ ਕੋਲੋਂ ਆ ਕੇ, ਤੁਸੀਂ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸੋ ਪਹਿਲਾਂ ਤਾਂ।
ਮੇਰਾ ਹੈਗਾ ਜੀ 9876204074।
ਜੇ ਕੋਈ ਕਹੇ ਕਿ ਮੈਂ ਜਾਂ ਸਾਨੂੰ ਬੂਟਾ ਚਾਹੀਦਾ।
ਦੇਖੋ, ਜਿਹੜੀ ਜਿੰਨੀ ਕੁ ਨੌਲੇਜ ਸਾਨੂੰ ਹੈਗੀ ਆ, ਜਾਂ ਬੂਟੇ ਕਿੱਥੋਂ ਆਉਂਦੇ ਨੇ, ਜਾਂ ਜਿਹੜੇ ਦੇਸੀ ਜਾਂ ਜਿਹੜਾ ਇਹਦੇ ਬਾਰੇ ਤਾਂ ਸਾਨੂੰ ਨੌਲੇਜ ਹੈਗੀ ਆ, ਜਾਂ ਸਾਡੇ ਕੁਛ ਭਰਾ ਨੇ ਜਿਹਨਾਂ ਤੋਂ ਅਸੀਂ ਵੀ ਸਿੱਖਦੇ ਹਾਂ ਹਜੇ।
ਹਾਂ ਹੂੰ
ਅਸੀਂ ਵੀ ਸਾਨੂੰ ਵੀ ਆਲੇ ਜਾਂ ਅਸੀਂ ਡਿਸਕਸ ਕਰ ਲੈਂਦੇ ਇੱਕ ਦੂਜੇ ਨਾਲ ਵੀ ਕਿਹੜੀ ਸਪਰੇਅ ਕਰੀ ਜਾਂ ਕੋਈ ਪ੍ਰੋਬਲਮ ਆਈ ਵੀ ਕੀ ਹੋ ਸਕਦਾ।
ਹੂੰ
ਜਿੰਨੀ ਕੁ ਸਾਨੂੰ ਨੌਲੇਜ ਅਸੀਂ ਉਹਨਾਂ ਨਾਲ ਸ਼ੇਅਰ ਕਰ ਲੈਂਦੇ ਹਾਂ। ਸਾਡੇ ਵੀ ਗਰੁੱਪ ਬਣੇ ਹੋਏ ਨੇ, ਜਿੰਨੇ ਅਸੀਂ ਬੀਜਦੇ ਹਾਂ, ਉਹ ਗਰੁੱਪਾਂ ਦੇ ਵਿੱਚ ਅਸੀਂ ਇੱਕ ਦੂਜੇ ਨੂੰ ਡਿਸਕਸ ਕਰ ਲੈਂਦੇ ਹਾਂ।
ਜਿਵੇਂ ਹੁਣ ਵਿਆਹ ਸ਼ਾਦੀਆਂ ਦੇ ਉੱਤੇ ਦਾ ਸੀਜ਼ਨ ਦੇ ਵਿੱਚ ਤਾਂ ਫਿਰ ਵਾਧੂ ਫੁੱਲ ਲੱਗਦਾ ਹੋਊ
ਹਾਂਜੀ, ਵਿਆਹ ਸ਼ਾਦੀ ਵੀ ਲੱਗਦਾ ਜ਼ਿਆਦਾ, ਜਿਵੇਂ ਗੁਰਪੁਰਬ ਨੇ ਉਹਨਾਂ 'ਤੇ ਬਹੁਤ ਜ਼ਿਆਦਾ ਲੱਗਦਾ, ਨਗਰ ਕੀਰਤਨ ਨੇ ਬਕਾਇਦਾ।
ਗੁਰਪੁਰਬ ਤੇ ਤਾਂ ਬਸ। ਹਾਂ
ਜਿਵੇਂ ਹੁਣ ਇਸ ਟਾਈਮ ਮੇਰਾ ਖਿਆਲ ਆ ਰਵਿਦਾਸ ਜੀ ਦਾ ਹੈ ਗੁਰਪੁਰਬ ਹੈ ਜੀ, ਗੁਰੂ ਰਵਿਦਾਸ ਜੀ ਦਾ, ਅਤੇ ਉਸ ਦੇ ਲਈ ਸੰਬੰਧ ਵਿੱਚ ਸਾਡੇ ਕੋਲ ਸਿੱਧੇ ਡਾਇਰੈਕਟ ਬਹੁਤ ਪਿੰਡਾਂ ਦੇ ਲੋਕ ਆਉਂਦੇ ਨੇ, ਜਿਹਨਾਂ ਜਿਹਨਾਂ ਨੇ ਗੁਰਪੁਰਬ 'ਤੇ ਜਾਂ ਨਗਰ ਕੀਰਤਨ ਵਗੈਰਾ ਕਰਨੇ ਨੇ।
ਹੂੰ ਬਿਲਕੁਲ। ਅੱਛਾ, ਉਹ ਫਿਰ ਡਾਇਰੈਕਟ ਤੁਹਾਡੇ ਨਾਲ ਡੀਲ ਕਰ ਲੈਂਦੇ ਨੇ।
ਕੱਢਣੇ ਨੇ। ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਤੁਸੀਂ ਦੇਖ ਵੀ ਸਕਦੇ ਹੋ। ਬਾਈ ਫਿਰ ਕਿੰਨੇ ਬੰਦੇ ਕੰਮ ਕਰਦੇ ਨੇ ਖੇਤ 'ਚ ਇੱਕ ਵਾਰ ਦੇ ਵਿੱਚ?
ਮੇਰੇ ਕੋਲ ਦੋ ਬੰਦੇ ਮੇਰੇ ਕੋਲ ਪੱਕੇ ਨੇ, ਅਤੇ ਜਦੋਂ ਵੱਧ ਲੋੜ ਹੁੰਦੀ ਹੈ ਦੋ ਤਿੰਨ ਬੰਦੇ ਹੋਰ ਲਾਈਦੇ ਤੜਾਈ ਨੂੰ।
ਹੂੰ
ਬਾਕੀ ਸਾਂਭ ਸੰਭਾਲ ਦੋ ਕਰੀ ਜਾਂਦੇ ਨੇ, ਕਈ ਵਾਰ ਇੱਕੇ ਹੁੰਦਾ, ਕਈ ਵਾਰ ਜਦੋਂ ਘੱਟ।
ਕਈ ਵਾਰ ਇੱਕੇ ਹੁੰਦਾ। ਹਾਂ, ਆਹ ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਆਹ ਵਾਲਾ ਫੁੱਲ ਤੁਸੀਂ ਕਹਿੰਦੇ ਹੋ ਜਿਹੜਾ ਹੁਣ ਆਹ ਆਪਾਂ ਇਹ ਲਾਇਆ ਹੈ ਨਵਾਂ, ਜਿਹੜਾ ਆਪਾਂ ਹੁਣ ਉੱਗਿਆ, ਜਦੋਂ ਆਪਾਂ ਪਹਿਲਾਂ ਆਏ ਸੀ ਉਦੋਂ ਨਹੀਂ ਸੀਗਾ ਇਹ।
ਨਹੀਂ ਨਹੀਂ, ਉਦੋਂ ਇਹ ਛੋਟੇ ਸੀ ਬਹੁਤ।
ਉਦੋਂ ਇਹ ਛੋਟੇ ਸੀਗੇ ਬਾਈ। ਹੁਣ
ਇਸ ਤੋਂ ਇਲਾਵਾ ਇਹ ਜਿਹੜੀ ਹੁਣ ਫਸਲ ਬੀਜੀ ਹੋਈ ਆ, ਉਹ ਛੋਟੀ ਹੈ ਹਜੇ। ਉਹ ਖੇਤ ਦੂਜੇ ਹੈਗੇ, ਦੂਜੀ ਮੋਟਰ ਤੇ ਆ।
ਅੱਛਾ, ਤੁਸੀਂ ਹੋਰ ਪਾਸੇ ਵੀ ਕਰਦੇ ਹੋ ਇਸ ਤੋਂ ਇਲਾਵਾ?
ਨਹੀਂ, ਇੱਥੇ ਸੀਗੇ ਪਹਿਲਾਂ, ਮੈਂ ਖੇਤ ਚੇਂਜ ਕਰ ਰਿਹਾ। ਜਿਵੇਂ ਹੁਣ ਉਹ ਮੈਂ ਕਣਕ ਬੀਜਤੀ, ਪਿਆਜ਼ ਬੀਜਤੇ, ਇਹ ਮੈਂ ਚੇਂਜ ਕਰ ਰਿਹਾ। 3-4 ਸਾਲ ਬਾਅਦ ਹੁਣ ਚੇਂਜ ਕਰ ਰਿਹਾ।
ਅੱਛਾ, ਚੇਂਜ ਕਰ ਰਹੇ ਹੋ, ਕੋਈ ਵਿਸ਼ੇਸ਼ ਕਾਰਨ ਇਹਦੇ ਪਿੱਛੇ?
ਇਹ ਕੁਦਰਤੀ ਹੈ, ਜਿਵੇਂ ਕਹਿੰਦੇ ਨੇ ਫਸਲ ਹਰ ਇੱਕੋ ਜਗ੍ਹਾ ਇੱਕੋ ਫਸਲ ਇੱਕੋ ਖੇਤ 'ਚ ਨਹੀਂ ਬੀਜਣੀ ਚਾਹੀਦੀ। ਹੁਣ 3-4 ਸਾਲ ਬਾਅਦ ਹੁਣ ਆਪਾਂ ਚੇਂਜ ਕਰ ਦੇਣੇ।
ਵੀਰੇ, ਖੇਤ ਦੀ ਪਲਟੀ ਕਿੰਨੀ ਵਾਰ ਵੱਜਦੀ ਹੈ ਇਹਨਾਂ ਨੂੰ ਲਾਉਣ ਵਾਸਤੇ? ਮਿੱਟੀ ਪਲਟੀ ਕਿੰਨੀ ਵਾਰ ਨਹੀਂ ਪੈਂਦੀ?
ਨਹੀਂ, ਬਹੁਤ ਘੱਟ, ਨਾਰਮਲ ਹੈ ਜੀ, ਕੋਈ ਐਡੀ ਖਾਸ ਨਹੀਂ ਵੀ ਬਹੁਤ ਜ਼ਿਆਦਾ ਬਾਹਣੀ ਵਾਹੀ ਕਰਨੀ ਪੈਂਦੀ ਹੈ।
ਕਿੰਨੀ ਕੁ?
ਹਾਂ, ਜਿੰਨੀ ਜਿੱਦਾਂ ਇਹ ਜਿਹੜਾ ਇਹ ਹੈਗਾ, ਇਹਦਾ ਜਿਹੜਾ ਬਾਕੀ ਬਚ ਜਾਂਦਾ ਸੁੱਕਣ ਤੋਂ ਬਾਅਦ, ਉਹ ਵਿੱਚ ਵਾਹ ਬੂ ਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ, ਉਸ ਤੋਂ ਬਾਅਦ ਫਿਰ ਵੱਟਾਂ ਪਾ ਦੇ, ਨਾਰਮਲ ਵੱਟਾਂ ਪਾ ਕੇ ਲੱਗ ਜਾਂਦੇ ਆ।
ਨਾਰਮਲ ਵੱਟਾਂ ਪਾ ਕੇ ਸ਼ੁਰੂ ਹੋ ਜਾਂਦਾ।
ਉਹ ਵਿੱਚੇ ਸਾਰਾ ਕੁਝ ਵਿੱਚੇ ਵਾਹ ਦੇਣਾ, ਇਹ ਜੋ ਵੀ ਬਚ ਗਿਆ, ਜਦੋਂ ਅਸੀਂ ਸੁੱਕਣ ਟਾਈਮ ਆ ਗਿਆ, ਵਿੱਚੇ ਵਾਹ ਦੇਣਾ।
ਫਿਰ ਖਾਦ ਕਿਹੜੀ ਯੂਜ਼ ਕਰਦੇ ਹੋ ਤੁਸੀਂ ਕਿ?
ਖਾਦ ਦੇਸੀ ਖਾਦ ਵੀ ਪਾਉਂਦੇ ਆ, ਰੂੜੀ, ਰੂੜੀ ਕਹਿ ਦਿੰਦੇ ਜਿਹਨੂੰ, ਰੂੜੀ ਆਪਾਂ ਪਾ ਦਈਦੀ ਆ ਹਰ ਸਾਲ ਜਾਂ 2 ਸਾਲ ਬਾਅਦ ਤਕਰੀਬਨ ਪਾਉਂਦੇ ਆ ਖੇਤਾਂ 'ਚ।
ਦੇਸੀ ਖਾਦ। ਅੱਛਾ, ਫਿਰ ਉਹਦੇ ਨਾਲ ਬਣਿਆ ਰਹਿੰਦਾ ਕੰਮ।
ਰਸਾਇਣਿਕ ਖਾਦ ਵੀ ਇਹਨੂੰ ਘੱਟ, ਬਹੁਤ ਘੱਟ ਲੋੜ ਪੈਂਦੀ ਹੈ। ਯੂਰੀਆ ਦੀ ਤਾਂ ਬਹੁਤ ਨਾ ਮਾਤਰ ਲੋੜ ਪੈਂਦੀ ਹੈ ਇਹਨੂੰ।
ਯੂਰੀਏ ਦੀ?
ਹਾਂ, ਯੂਰੀਆ ਨਾਲ ਤਾਂ ਫਿਰ ਇਹ ਕਈ ਵਾਰ ਜੇ ਥੋੜ੍ਹਾ ਬਹੁਤਾ ਹੋ ਗਿਆ ਤਾਂ ਇੱਕੋ ਲਖਤ ਬਹੁਤ ਜ਼ਿਆਦਾ ਵੱਧ ਜਾਂਦਾ।
ਬਈ ਸਾਂਭ ਸੰਭਾਲ ਦਾ ਇਹ ਔਖਾ ਲੱਗਦਾ ਕਿ ਬਸ ਹਨੇਰੀ ਝੱਖੜ ਨਾ ਆਵੇ।
ਹਾਂ, ਹਨੇਰੀ ਦੇ ਵਿੱਚ ਪਿੱਛੇ ਜਿਵੇਂ ਉਹ ਬੂਟੇ ਵੱਡੇ ਹੋ ਕੇ ਗਿਰ ਜਾਂਦੇ ਨੇ, ਫਿਰ ਉਹਦੇ ਲਈ ਅਸੀਂ ਸਪੈਸ਼ਲ ਬੰਨੇ ਨੇ ਬੂਟੇ।
ਅੱਛਾ, ਜਿਵੇਂ ਆਹ ਬੰਨੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਤਾਂ ਬੰਨੇ ਹੋਏ ਨੇ ਕਿ ਇਹ ਥੱਲੇ ਡਿੱਗ ਨਾ ਜਾਣ।
ਹਾਂ, ਫਿਰ ਵੀ ਮਤਲਬ ਜ਼ਿਆਦਾ ਹੋ ਜਾਂਦਾ ਕਈ ਵਾਰ ਨੁਕਸਾਨ, ਜਦੋਂ ਬਹੁਤ ਬਹੁਤ ਜ਼ਿਆਦਾ ਹਨੇਰੀ ਹੁੰਦੀ, ਜੜੋਂ ਵੀ ਪੱਟ ਦਿੰਦੇ ਨੇ ਜੀ।
ਅੱਛਾ, ਜੜੋਂ ਹੀ ਪੱਟ ਦਿੰਦੇ ਨੇ।
ਸਾਫ਼ ਹੋ ਜਾਂਦਾ ਕਈ ਵਾਰ ਖੇਤ।
ਹੈ ਕੰਮ ਭਾਈ ਰਿਸਕ ਵਾਲਾ ਇਹ?
ਨਹੀਂ, ਦੇਖੋ, ਰਿਸਕ ਤਾਂ ਹਰ ਚੀਜ਼ 'ਚ ਹੈ।
ਰਿਸਕ ਤਾਂ ਖੜੀ ਕਣਕ ਤੇ ਵੀ ਆ।
ਹਾਂ ਸਰ, ਹਰ ਚੀਜ਼ ਤੇ ਰਿਸਕ ਤਾਂ ਜਿੰਨਾ ਚਿਰ ਫਸਲ ਦੇ ਪੈਸੇ ਨਹੀਂ ਵੱਟ ਹੁੰਦੇ, ਉਨਾ ਚਿਰ ਮੰਡੀ 'ਚ ਪਈ ਦਾ ਵੀ ਰਿਸਕ ਹੈ।
ਆਏ ਹਾਏ ਹਾਏ, ਸਹੀ ਗੱਲ ਕਹੀ ਆ। ਜਿੰਨਾ ਟਾਈਮ ਫਸਲ ਦੇ ਪੈਸੇ ਨਹੀਂ ਵੱਟ ਹੁੰਦੇ, ਓਨਾ ਟਾਈਮ ਤਾਂ ਫਸਲ ਮੰਡੀ 'ਚ ਪਈ ਵੀ ਔਖੀ ਉਹ ਕਰਦੀ ਆ। ਬਿਲਕੁਲ ਬਾਈ, ਜਿਵੇਂ ਹੁਣ ਕਿਸਾਨ ਭਰਾ ਦੇਖ ਰਹੇ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਕਿ ਜੇ ਉਹ ਫਸਲੀ ਚੱਕਰ ਚੋਂ ਨਿਕਲਣਾ ਚਾਹਣ?
ਦੇਖੋ ਜੀ, ਫੁੱਲਾਂ ਦਾ ਕੰਮ ਇਹ ਨਹੀਂ ਕਹਿ ਸਕਦੇ ਵੀ ਸਾਰੇ ਕਰ ਸਕਦੇ ਨੇ, ਕਿਉਂਕਿ ਇੰਨੀ ਤਾਂ ਇਹਦੀ ਡਿਮਾਂਡ ਵੀ ਨਹੀਂ ਹੋਣੀ ਜਿੰਨੀ ਪੰਜਾਬ ਦੇ ਵਿੱਚ ਖੇਤੀ ਜੇ ਕਰਨ ਲੱਗ ਜਾਣ। ਕੁਝ ਕਿਸਾਨ ਇਹਨੂੰ ਫੁੱਲਾਂ ਦੀ ਖੇਤੀ ਨੂੰ ਅਪਣਾ ਸਕਦੇ ਨੇ। ਕਾਫੀ ਲੋੜ ਆ ਪੰਜਾਬ ਦੇ ਵਿੱਚ, ਕਿਉਂਕਿ ਬਾਹਰੋਂ ਹੀ ਫੁੱਲ ਆਉਂਦਾ ਪੰਜਾਬ 'ਚ।
ਜੇ ਆਪਾਂ ਕਹੀਏ ਕਿ ਐਕਸਟਰਾ ਮਨੀ ਕਮਾਉਣ ਵਾਸਤੇ, ਐਕਸਟਰਾ ਪੈਸਾ ਕਮਾਉਣ ਵਾਸਤੇ ਇਹ ਚੀਜ਼ ਹੈ ਕਾਰਗਰ?
ਹਾਂਜੀ ਹਾਂਜੀ ਹਾਂਜੀ। ਛੋਟੇ ਜ਼ਿਮੀਂਦਾਰ ਨੇ, ਜਿਵੇਂ ਸਬਜ਼ੀਆਂ ਲਾਉਂਦੇ ਨੇ, ਉਹ ਫੁੱਲਾਂ ਦਾ ਵੀ ਨਾਲ ਕੰਮ ਕਰ ਸਕਦੇ ਨੇ। ਡੇਲੀ ਦੀ ਇਨਕਮ ਹੈ ਇਹਦੇ ਵਿੱਚ।
ਡੇਲੀ ਦੀ ਇਨਕਮ?
ਡੇਲੀ ਦੀ ਇਨਕਮ।
ਡੇਲੀ ਦਾ ਕਿੰਨਾ ਫੁੱਲ ਲੱਗਦਾ ਪਿਆ ਤੁਹਾਡਾ ਹੁਣ?
ਇਸ ਟਾਈਮ ਜਾਣੀ 1 ਕੁਆਂਟਲ ਤੋਂ ਲੈ ਕੇ ਅਸੀਂ 2 ਕੁਇੰਟਲ ਦੇ ਵਿੱਚ ਤੋੜ ਲੈਂਦੇ ਡੇਲੀ।
ਤੇ ਉਹ ਦੋਨੋਂ ਦੋ ਦਾ 2 ਕੁਇੰਟਲ ਲੱਗ ਵੀ ਜਾਂਦਾ।
ਨਹੀਂ, ਆਪਣੇ ਤਾਂ ਹੁਣ ਪੱਕੇ ਕਸਟਮਰ ਬਣੇ ਹੋਏ ਨੇ ਦੁਕਾਨਾਂ ਵਾਲੇ, ਜਾਂ ਜਿਵੇਂ ਹੁਣ ਤੁਸੀਂ ਦੱਸਿਆ ਵੀ ਲੋਕਲ ਜਿਹੜੇ ਜਦੋਂ ਲੋੜ ਹੁੰਦੀ ਹੈ ਕਿਸੇ ਨੂੰ ਵਿਆਹ ਸ਼ਾਦੀ ਲਈ ਡੈਕੋਰੇਸ਼ਨ ਜਾਂ ਕਿਸੇ ਨੇ ਮਤਲਬ ਗੁਰਪੁਰਬ ਲਈ, ਉਹ ਸਿੱਧੇ ਵੀ ਲੈ ਜਾਂਦੇ ਨੇ ਸਾਤੋਂ। ਆਰਡਰ ਹੋ ਜਾਂਦਾ ਪਹਿਲਾਂ ਵੀ ਇੰਨਾ ਤੋੜਨਾ, ਉਸ ਹਿਸਾਬ ਨਾਲ ਅਸੀਂ ਤੋੜ ਦਿੰਦੇ ਹਾਂ।
ਅੱਛਾ, ਉਸ ਹਿਸਾਬ ਨਾਲ ਤੋੜ ਦਿੰਦੇ ਨੇ, ਉਹ ਲੈ ਜਾਓ ਜੀ।
ਹਾਂਜੀ।
ਨਾਲੇ ਤਾਜ਼ਾ ਤਾਜ਼ਾ, ਨਾਲੇ ਕੰਮ ਦਾ ਕੰਮ।
ਹਾਂਜੀ ਹਾਂ।
ਬਾਈ, ਕਿੰਨੇ ਕੁ ਵਜੇ ਜਾਂਦੇ ਹੁੰਦੇ ਹੋ ਫਿਰ ਖੇਤ? ਮੈਨੂੰ ਇਹ ਦੱਸੋ, ਗੇੜੇ ਕਿੰਨੇ ਮਾਰਨੇ ਪੈਂਦੇ ਨੇ ਖੇਤਾਂ 'ਚ ਕੰਮ ਰੱਖਣ ਵਾਸਤੇ? ਕੋਲ ਬਹਿ ਕੇ ਤੋੜਾਉਣਾ ਪੈਂਦਾ?
ਕਈ ਵਾਰ ਆਪ ਵੀ ਮੈਂ ਲੱਗ ਜਾਂਦਾ, ਨਾਲ ਵੀ ਲੱਗਣਾ ਪੈਂਦਾ, ਨਾਲ ਵੀ ਲੱਗ ਜਾਂਦੇ ਆ ਮੈਂ, ਕਿਉਂਕਿ ਮੋਸਟਲੀ ਮੇਰੀ ਖੇਤੀ ਆਲੂਆਂ ਦੀ ਵੀ ਖੇਤੀ ਹੈ, ਸਾਰੀ ਖੇਤੀ ਹੈ ਮੇਰੇ ਕੋਲ। ਮੈਂ 20-25 ਕਿੱਲੇ ਦੀ ਖੇਤੀ ਕਰਦਾ। ਤੇ ਜਦੋਂ ਮੈਂ ਟਾਈਮ ਦਾ ਆਪ ਤੜਾਈ ਵੀ ਨਾਲ ਤੜਾਈ ਤੋੜ ਵੀ ਦਿੰਦੇ ਆ। ਤੇ ਹੁਣ ਮੈਂ ਜਿਵੇਂ ਫੁੱਲ ਛੱਡ ਕੇ ਆਉਣੇ ਨੇ ਦੁਕਾਨਾਂ ਤੇ ਰੋਜ਼ ਸ਼ਾਮ ਨੂੰ, ਫਿਰ ਉਹ ਵੀ ਛੱਡ ਕੇ ਆਉਣੇ ਫੁੱਲ ਵੀ।
ਅੱਛਾ, ਫੁੱਲ ਵੀ ਫਿਰ ਤੁਸੀਂ ਛੱਡ ਕੇ ਆਉਣਾ, ਡਿਲੀਵਰੀ ਵਗੈਰਾ ਸਾਰੀ ਤੁਸੀਂ ਆਪੇ ਕਰਦੇ ਹੋ?
ਜਿਵੇਂ ਕਿਤੇ ਜਾਣਾ ਤਾਂ ਮੇਰੇ ਬੰਦੇ ਰੱਖੇ ਹੋਏ ਨੇ ਜਿਹੜੇ ਉਹ ਪ੍ਰੋਪਰ ਆਟੋ ਵਗੈਰਾ ਉਹ ਲੈ ਜਾਂਦਾ ਜੀ।
ਉਹ ਲੈ ਜਾਂਦੇ ਨੇ। ਸਰ, ਮੈਨੂੰ ਇੱਕ ਗੱਲ ਦੱਸੋ, ਹੁਣ ਜਿਵੇਂ ਆਪਾਂ ਗੇਂਦਾ ਲਾ ਲਿਆ, ਫੁੱਲ ਦੀ ਖੇਤੀ ਕਰ ਲਈ, ਹੁਣ ਜਿਹੜੀ ਆ ਵਿਚਾਲੇ ਜਗ੍ਹਾ ਆ ਇਹ ਖਾਲੀ ਆ, ਆਪਾਂ ਉਰੇ ਵੀ ਕੁਝ ਲਗਾ ਸਕਦੇ ਆ ਨਾਲ?
ਨਹੀਂ ਜੀ।
ਕੋਈ ਫਸਲ ਹੋਰ ਲਾ ਨਹੀਂ ਸਕਦੇ?
ਮੈਂ ਕਹਿੰਦਾ ਜੀ ਇਹਦਾ ਤੁਰਨ ਨੂੰ, ਫਿਰਨ ਨੂੰ, ਤੋੜਨ ਨੂੰ ਵੀ ਚਾਹੀਦਾ। ਜਿਵੇਂ ਜ਼ਿਆਦਾ ਫਸਲ ਸੰਘਣੀ ਹੋਈ ਫਿਰ ਤਾਂ ਲੰਘਣਾ ਔਖਾ ਹੋ ਜਾਂਦਾ।
ਜਿਵੇਂ ਉਹ ਡਰੈਗਨ ਫਰੂਟ ਆ, ਉਹ ਕਹਿੰਦੇ ਉਹ ਲਾ ਲੈਂਦੇ ਨੇ, ਉਹ ਵਿਚਾਲੇ ਜੇ ਜਗ੍ਹਾ ਹੋਵੇ ਤਾਂ ਕੋਈ ਸਬਜ਼ੀ ਭਾਜੀ ਬੀਜ ਫਿਰ ਉਹ ਵੀ ਤਾਂ ਤੋੜਨਾ ਹੀ, ਇਹਦੇ ਵਿੱਚ ਨਹੀਂ, ਉਹ ਜਗ੍ਹਾ ਘਟ ਜਾਂਦੀ ਹੈ ਹਨਾ?
ਕੁਛ ਵੀ ਲਾ ਸਕਦੇ ਨੇ। ਨਹੀਂ, ਆਪਾਂ ਲਾ ਸਕਦੇ ਹਾਂ ਕਾਫੀ। ਮੈਂ ਇੱਕ ਸੋਚਿਆ ਹੈ ਵੈਸੇ ਵੀ ਪਪੀਤਾ ਲਾਇਆ ਜਾਵੇ ਕਿਤੇ ਕਿਤੇ, ਜਿਵੇਂ ਹੁਣ ਸਾਈਡਾਂ ਤੇ ਖਾਲੀ ਨੇ। ਪਪੀਤੇ ਦੀ ਫਸਲ ਬਹੁਤ ਲੋਕ ਕਰਦੇ ਨੇ, 2 in 1 ਕਰਦੇ ਨੇ ਵੀ ਕੋਈ ਦੋ ਦੋ ਫਸਲ ਲਾ ਲੈਂਦੇ ਨੇ, ਕੋਈ ਨਿੱਕੇ ਥੱਲੇ ਹੁੰਦੇ, ਪਪੀਤਾ ਉੱਪਰ ਹੋ ਜਾਂਦਾ।
ਹਾਂ, ਇਹ ਜਿਵੇਂ ਫੁੱਲ ਥੱਲੇ ਹੋ ਗਿਆ ਤੇ ਪਪੀਤਾ ਉੱਤੇ ਹੋ ਗਿਆ।
ਹਾਂ, ਪ੍ਰੋਪਰ ਨਹੀਂ ਲਾ ਸਕਦੇ, ਕਿਤੇ ਕਿਤੇ ਲਾ ਸਕਦੇ ਆ। ਉਹਦੇ ਵਿੱਚ ਖਾਲਾਂ ਤੇ ਵੱਟਾਂ ਤੇ ਬਹੁਤ ਚੀਜ਼ਾਂ ਲੱਗ ਸਕਦੀਆਂ ਨੇ।
ਬਿਲਕੁਲ, ਮੈਂ ਥੋੜਾ ਥੋੜਾ ਦੇਖਦਾ ਵੀ ਹੁੰਦਾ, ਜਿਵੇਂ ਆਹ ਮਾੜੀ ਮੋਟੀ ਆਹ ਬਰੋਕਲੀ ਲੱਗੀ ਹੋਈ ਆ, ਆਹ ਗੋਭੀ ਲੱਗੀ ਹੋਈ ਆ।
ਤੇ ਬਰੋਕਲੀ ਸੀ, ਪਰ ਇਹ ਤਾਂ ਵੈਸੇ ਹੀ ਲਿਆਂਦੀ ਸੀ, ਪ੍ਰੋਪਰ ਨਹੀਂ।
ਅੱਛਾ, ਇਹ ਗੁਲਾਬ ਦੀ ਫਸਲ ਆ ਹੈ। ਇਹ ਵੀ ਫਿਰ 2-3 ਮਹੀਨੇ ਹਿਸਾਬ ਕਿਤਾਬ ਚੱਲਦਾ ਜਾਂ ਇਹਦਾ ਕੀ ਹਿਸਾਬ ਕਿਤਾਬ ਰਹਿੰਦਾ ਜੀ?
ਤੇ ਇਹ ਤਾਂ ਜੀ ਪੱਕੀ ਫਸਲ, ਪੱਕੀ ਉਹ ਫਸਲ ਹੈ। ਜਦੋਂ ਮੈਂ ਸੁਣਿਆ, ਮੈਨੂੰ ਜਾਣੀ ਜਦੋਂ ਮੈਂ ਲਾਇਆ ਸੀਗੇ, ਮੈਂ ਪੁੱਛ ਕੇ ਲਾਇਆ, ਕਹਿੰਦੇ 10 ਤੋਂ 15 ਸਾਲ ਦੇ ਵਿੱਚ ਤੁਸੀਂ ਇਹ ਤੋਂ ਫੁੱਲ ਲੈ ਸਕਦੇ ਹੋ ਇੱਕ ਵਾਰ ਲਗਾ ਕੇ।
ਇੱਕ ਵਾਰ ਲਾ ਕੇ ਇੱਕ ਬੂਟੇ ਨੂੰ?
ਹਾਂਜੀ।
ਤੇ 15 ਸਾਲ ਤੁਸੀਂ ਫੁੱਲ ਲੈ ਸਕਦੇ ਹੋ।
ਜਾਣੀ 10 ਤੋਂ 15 ਸਾਲ।
10 ਤੋਂ 15 ਸਾਲ ਕਿਧਰੇ ਨਹੀਂ ਗਿਆ।
ਹਾਂ, ਜੇ ਤੁਹਾਨੂੰ ਬਾਅਦ ਚ ਪ੍ਰੋਬਲਮ ਹੋਊਗੀ ਫਿਰ ਉਸ ਟਾਈਮ ਬਾਅਦ ਨਵਾਂ ਲਾਉਣਾ ਹੈ। ਜਦ ਤੱਕ ਇੱਕੋ ਫਸਲ ਰਹਿਣੀ ਇੱਕੋ ਜਗ੍ਹਾ ਹੀ।
ਇਹਨਾਂ ਨੂੰ ਲਾਏ ਨੂੰ ਕਿੰਨਾ ਟਾਈਮ ਹੋ ਗਿਆ ਫਿਰ?
ਇਹਨੂੰ ਵੀ 4 ਸਾਲ ਹੋ ਗਏ ਜੀ, ਜਦ ਹੀ ਮੈਂ ਪਹਿਲੇ ਸਾਲ ਇਹ ਸ਼ੁਰੂ ਕਰਿਆ ਸੀ, ਜਦ ਨਾਲ ਇਹ ਸ਼ੁਰੂ ਕਰ ਲਏ ਸੀਗੇ।
ਅੱਛਾ, ਨਾਲ ਇਹ ਸ਼ੁਰੂ ਕਰ ਲਏ ਸੀ ਤੇ ਇਹ ਲਗਾਤਾਰ ਫੁੱਲ ਦੇ ਰਹੇ ਨੇ?
ਹਾਂ, ਦੂਜੇ ਸਾਲ ਸ਼ੁਰੂ ਹੋ ਜਾਂਦੇ ਨੇ ਫੁੱਲ 'ਚ, ਫਿਰ ਜਿਵੇਂ ਵਧੀ ਜਾਂਦੇ ਨੇ, ਵੱਧ ਜਾਂਦੇ ਨੇ। ਹੁਣ ਕਟਾਈ ਦੀ ਹਰੇਕ ਸਾਲ ਕਟਾਈ ਕਰਨੀ ਪੈਂਦੀ ਹੈ।
ਅੱਛਾ।
ਹਾਂਜੀ।
ਇਹਦੀ ਕਟਾਈ ਫਿਰ ਹਰ ਸਾਲ ਕਰਨੀ ਪੈਂਦੀ ਹੈ?
ਫਿਰ ਮਹੀਨਾ ਕੁ ਵਿੱਚ ਬੰਦ ਰਹਿੰਦੇ ਨੇ, ਫਿਰ ਉਸ ਤੋਂ ਬਾਅਦ ਫਿਰ ਚੱਲ ਪੈਂਦੇ ਨੇ।
ਫੇਰ ਚੱਲ ਪੈਂਦੇ ਨੇ। ਜਾਣੀ ਇਹ ਇੱਕ ਬੂਟੇ ਨੂੰ ਆਪਾਂ 10 ਤੋਂ 15 ਸਾਲ ਫੁੱਲ ਲੈ ਸਕਦੇ ਹਾਂ, ਤਾਂ ਕੋਈ ਚੱਕਰ ਨਹੀਂ ਹੈਗਾ।
ਤੇ ਜਿਹੜੇ ਦੂਏ ਹੁੰਦੇ ਨੇ, ਜਿਵੇਂ ਇਹ ਤਾਂ ਚੌੜਾ ਜਿਹਾ ਹੋ ਗਿਆ, ਚੌੜੇ ਜਿਹੇ ਮੂੰਹ ਵਾਲਾ।
ਨਹੀਂ, ਇਹ ਦੇਸੀ ਗੁਲਾਬ ਕਹਿੰਦੇ ਨੇ।
ਇਹ ਦੇਸੀ ਗੁਲਾਬ ਆ।
ਇਹ ਦੇਸੀ ਖੁਸ਼ਬੂ।
ਇੱਕ ਇੰਪੋਰਟਡ ਹੁੰਦਾ ਜਿਹੜਾ ਹੁਣ ਅੱਜ ਕੱਲ੍ਹ ਲੋਕੀ ਵਰਤਣਗੇ।
ਹਾਂ, ਪਹਿਲਾਂ ਮੈਂ ਤੁਹਾਨੂੰ ਦੱਸਦਾ, ਜਿਹੜਾ ਦੇਸੀ ਗੁਲਾਬ ਆ, ਇਹ ਜਿਹੜਾ ਜੜੀ ਬੂਟੀਆਂ ਜਿਵੇਂ ਆਪਣੀ ਦਵਾਈਆਂ 'ਚ ਪੈਂਦਾ, ਜਿਵੇਂ ਅੱਜ ਕੱਲ੍ਹ ਹਰ ਚੀਜ਼ ਦੇ ਵਿੱਚ ਗੁਲਾਬ ਆਉਂਦਾ ਹੈ ਜਿਹੜਾ, ਉਹ ਗੁਲਾਬ ਆ। ਖੰਘ ਦੀ ਜਿਵੇਂ
ਖੰਘ ਦੀ ਦਵਾਈ, ਜਿਵੇਂ ਹੁਣ ਮੈਨੂੰ ਖਾਰਸ਼ ਜੀ ਆ।
ਹਾਂ, ਕੁਝ ਵੀ ਜਿਹੜਾ ਵੀ ਗੁਲਾਬ ਪਾਇਆ ਹੁੰਦਾ, ਮਠਿਆਈ 'ਚ ਪਾਇਆ ਹੁੰਦਾ, ਖਾਣੇ ਵਾਲਾ, ਇਹ ਉਹ ਗੁਲਾਬ ਆ। ਇਹ ਹਾਂ, ਖਾਧਾ ਵੀ ਜਾਂਦਾ ਇਹ, ਇਹਦਾ ਸ਼ਰਬਤ ਵੀ ਬਣਦਾ, ਇਹ ਸਾਰਾ।
ਅੱਛਾ, ਇਹ ਉਹ ਗੁਲਾਬ ਆ ਦੇਸੀ।
ਇਹਦੇ ਵਿੱਚ ਖੁਸ਼ਬੂ ਬਹੁਤ ਜ਼ਿਆਦਾ ਹੈ।
ਅੱਛਾ, ਖੁਸ਼ਬੂ ਵੀ ਬਹੁਤ ਜ਼ਿਆਦਾ।
ਜਿਹੜਾ
ਤੇ ਇਹ ਵੀ ਲੱਗੀ ਜਾਂਦਾ ਨਾਲ ਨਾਲ, ਜਿਵੇਂ ਗੈਂਦਾ ਜਾਂਦਾ ਪਿਆ, ਖੜਦਾ ਨਹੀਂ ਹੈਗਾ।
ਹਾਂ, ਪੱਕਾ ਪੱਕੇ ਡੇਲੀ, ਇਹ ਡੇਲੀ ਇੱਕ ਵਾਰ ਇਹ ਤਾਂ ਡੇਲੀ ਚੱਲੀ ਜਾਣਾ, ਡੇਲੀ ਤੋੜਦਾ ਇਹ ਤਾਂ।
ਡੇਲੀ ਚਲੀ ਜਾਣਾ।
ਕਦੇ ਘੱਟ ਕਦੇ ਵੱਧ। ਜਿੱਦਾਂ ਹੁਣ ਅਗਲਾ ਮਹੀਨਾ ਆ ਰਿਹਾ, ਮਾਰਚ, ਅਪ੍ਰੈਲ, ਮਈ, ਉਹਦੇ ਵਿੱਚ ਤਾਂ ਇਹ ਤੁਸੀਂ ਉਰੇ ਖੜੇਗੇ ਹੋ, ਤੁਹਾਨੂੰ ਇਹ ਗੁਲਾਬੀ ਓ ਗੁਲਾਬੀ ਲੱਗੂਗਾ। ਤੁਸੀਂ ਇੱਕ ਡੇਢ ਮਹੀਨੇ ਬਾਅਦ ਆਇਓ, ਮਹੀਨੇ ਬਾਅਦ ਆਇਓ, ਤੁਹਾਨੂੰ ਐਂ ਲੱਗੂਗਾ ਜਿਵੇਂ ਗੁਲਾਬ ਦੇ ਫੁੱਲ ਵਿਛਾਏ ਹੁੰਦੇ ਨੇ।
ਆਏ ਹਾਏ, ਐਂ ਲੱਗਦਾ।
ਹਾਂ, ਖੁਸ਼ਬੂ ਵੀ ਬਹੁਤ ਜ਼ਿਆਦਾ ਹੁੰਦੀ ਹੈ।
ਖੁਸ਼ਬੂ ਵੀ ਬਹੁਤ ਜ਼ਿਆਦਾ ਹੁੰਦੀ ਹੈ। ਬਿਲਕੁਲ ਜੀ, ਜਿਵੇਂ ਤੁਸੀਂ ਦੇਖਿਆ ਕਿ ਵੱਖਰੀਆਂ ਵੱਖਰੀਆਂ ਭਾਈ ਢੰਗ ਨੇ ਪੈਸੇ ਕਮਾਉਣ ਦੇ। ਜੇ ਤੁਸੀਂ ਆਪਣੀ ਇਨਕਮ ਦੇ ਵਿੱਚ ਵਾਧਾ ਕਰਨਾ ਆ ਤਾਂ ਇਹ ਚੀਜ਼ ਵੱਲ ਨੂੰ ਜ਼ਰੂਰ ਜਿਹੜਾ ਉਹ ਆਉਣਾ ਚਾਹੀਦਾ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਨੰਬਰ ਵੀ ਅਸੀਂ ਦੇ ਦਿੱਤਾ ਆ। ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਵੀ।
ਧੰਨਵਾਦ ਤੁਹਾਡਾ ਵੀ ਬਹੁਤ।
ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਨੂੰ ਵੀ ਗੱਲਬਾਤ ਚੰਗੀ ਲੱਗੀ ਹੋਊਗੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਇਜਾਜ਼ਤ ਦੇ ਦਿਓ, ਰਹਿਮਤ ਟੀਵੀ। ਧੰਨਵਾਦ।